ਜੇਕਰ ਤੁਸੀਂ ਨਵਾਂ ਘਰ ਤਿਆਰ ਕਰਨ ਜਾ ਰਹੇ ਹੋ ਜਾਂ ਆਪਣੇ ਪੁਰਾਣੇ ਘਰ ਦੀ ਸਜਾਵਟ ਕਰਨ ਜਾ ਰਹੇ ਹੋ ਤਾਂ ਰੁਕੋ, ਇਸ ਵੀਡੀਓ ਨੂੰ ਪੂਰਾ ਦੇਖੋ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਮੁਨਾਫੇ ਕਰਾਉਣੇ ਆ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੇ ਪੰਜਾਬ ਦੇ ਸਭ ਤੋਂ ਸਸਤੇ ਰੇਟ ਦੇਣ ਜਾ ਰਹੇ ਹਾਂ Tiles ਦੇ। ਔਰ ਈਵਨ ਇੱਥੋਂ ਦੇ ਓਨਰ ਦਾ ਤਾਂ ਇਹ ਕਹਿਣਾ ਕਿ ਅਸੀਂ ਪੈਂਤੀ ਸੌ ਰੁਪਏ ਵਿੱਚ ਤੁਹਾਡਾ ਸੱਤ ਬਾਏ ਪੰਜ ਦਾ ਬਾਥਰੂਮ ਵੀ ਤਿਆਰ ਕਰ ਦਾਂਗੇ। ਇੱਕ ਸੌ ਸੱਤਰ ਰੁਪਏ ਡੱਬਾ, ਅੰਦਰ ਕਿੰਨੇ ਪੀਸ ਨਿਕਲਣੇ ਆ ਤੇ ਕਿੰਨਾ ਕਵਰ ਕਰਨਾ?
ਹਾਂਜੀ, ਛੇ ਪੀਸ ਨਿਕਲਣੇ ਭਾਜੀ, ਨੌ ਫੁੱਟ ਕਰਨਾ ਭਾਜੀ।
ਨੌ ਫੁੱਟ ਕਵਰ ਕਰਨਾ। ਆਮ ਕਿੰਨੇ ਪੀਸ ਨਿਕਲਦੇ ਆ?
ਹਾਂ ਭਾਜੀ, ਛੇ ਦੀ ਪੈਕਿੰਗ ਆਉਂਦੀ, ਪੰਜ ਦੀ ਵੀ ਆਉਂਦੀ ਆ, ਪੰਜ ਦੀ ਵੀ ਆਉਂਦੀ ਆ।
ਪੰਜ ਦੀ ਵੀ ਆਉਂਦੀ ਆ। ਪੰਜ ਵਾਲੀ ਕਿੰਨੇ ਫੁੱਟ ਕਵਰ ਕਰਦੀ ਆ?
ਸਾਢੇ ਸੱਤ ਫੁੱਟ ਕਵਰ ਕਰਦੀ ਭਾਜੀ।
ਪਰ ਤੁਸੀਂ ਜਿਹੜੀ ਦੇਣੀ ਆ ਇਹ ਨੌ ਫੁੱਟ ਕਵਰ ਕਰੂਗੀ।
ਇਹ ਨੌ ਫੁੱਟ ਆ ਜੀ। ਆਹ ਬਾਥਰੂਮ ਆ ਵੀਰ ਜੀ, ਆਹ ਆਹ ਐਲੀਵੇਸ਼ਨ ਆ ਗਈ, ਆਹ ਭਾਜੀ ਕਿਚਨ ਆ ਗਈ ਭਾਜੀ।
ਹੂੰ, ਬਹੁਤ ਸੋਹਣੀ ਆ। ਹੂੰ,
ਆਹ ਕਿਚਨ ਦੇ ਨਵੇਂ ਨਿਊ ਡਿਜ਼ਾਈਨ ਸਾਰੇ ਸਾਰੇ ਡਿਜ਼ਾਈਨ ਇੱਕ ਸੌ ਸੱਤਰ ਰੁਪਏ ਭਾਜੀ।
ਅੱਛਾ, ਕਿਚਨ ਆ ਗਈ ਡਿਜ਼ਾਈਨ, ਧਾਰਮਿਕ ਵੀ ਹੈ।
ਹਾਂ, ਤਾਂ ਵੀ ਵੀ ਹੈਗਾ। ਆਹ ਸੀਨਰੀ ਤੇ ਲੈ ਕੇ ਭਾਜੀ।
ਅੱਛਾ, ਜੇ ਕਿਸੇ ਭਰਾ ਨੇ ਰੈਸਟੋਰੈਂਟ ਦੀ ਕੋਈ ਤਿਆਰੀ ਕਰ ਰਿਹਾ ਤਾਂ ਰੈਸਟੋਰੈਂਟ ਦੇ ਅੰਦਰ ਵੀ ਇਹ ਕਿਚਨ 'ਚ ਲੱਗ ਸਕਦੀ ਆ, ਹਨਾ?
ਹਾਂਜੀ, ਲੱਗਦੀ ਭਾਜੀ।
ਕਿੰਨੀ ਸੋਹਣੀ ਆ ਦੇਖੋ, ਇੱਕ ਸੌ ਸੱਤਰ ਰੁਪਏ ਘਰ।
ਇੱਕ ਸੌ ਸੱਤਰ ਰੁਪਏ ਡੱਬਾ ਜੀ।
ਓਕੇ, ਟੁੱਟਦੀ ਤਾਂ ਨਹੀਂ?
ਨਹੀਂ ਨਹੀਂ ਭਾਜੀ,
ਓਹੋ, ਕੀ ਬਾਤ ਹੈ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਭਾਜੀ ਸਾਢੇ ਚਾਰ ਸੌ ਰੁਪਏ ਡੱਬਾ, ਸੋਲਾਂ ਫੁੱਟ ਮਾਲ ਆ, ਕਿਉਂਕਿ ਚਾਰ ਸੌ ਚਾਲੀ ਵੀ ਆਉਂਦੀ ਆ, ਥੋੜ੍ਹਾ ਵਜਨ ਦਾ ਫਰਕ ਹੁੰਦਾ ਉਹਦਾ।
ਹੂੰ, ਓਕੇ, ਹੂੰ, ਓਕੇ, ਸਾਢੇ ਚਾਰ ਸੌ ਰੁਪਏ ਡੱਬਾ ਤੇ ਸੋਲਾਂ ਫੁੱਟ ਇਹਨੇ ਕਵਰ ਕਰਨੇ ਆ, ਸੋਲਾਂ ਫੁੱਟ ਕਵਰ ਕਰਨੇ ਆ।
ਡਬਲ ਚਾਰਜਰ, ਸੋਲਾਂ ਫੁੱਟ ਮਾਲ ਹੁੰਦਾ ਭਾਜੀ।
ਵੀ ਚ ਲੱਗੂਗਾ।
ਲੋਬੀ ਤੁਸੀਂ ਲਾ ਸਕਦੇ ਆ, ਲਾ ਸਕਦੇ ਆ ਲੋਬੀ ਵਿੱਚ। ਇਹ ਕਿਚਨ ਵਿੱਚ ਲੱਗਦਾ ਜੀ, ਆ ਕਿਚਨ ਵਾਲਾ ਕਿਚਨ ਲਾ।
ਅੱਛਾ, ਆਹ ਕਿਚਨ ਵਾਲਾ ਹੈ।
ਆਹ ਸੀਨਰੀ ਆ, ਮਤਲਬ ਲੋਬੀ ਲਾ ਲਓ, ਕਮਰੇ ਵਿੱਚ ਵੀ ਤੁਸੀਂ ਲਾ ਸਕਦੇ ਹੋ, ਕਿਤੇ ਵੀ ਲਾ ਸਕਦੇ ਹੋ।
ਇਹਦਾ ਕੀ ਪ੍ਰਾਈਸ ਹੈ ਜੀ?
ਇਹ ਅੱਠ ਸੌ ਰੁਪਏ ਪੀਸ ਆ ਭਾਜੀ।
ਅੱਠ ਸੌ ਰੁਪਏ ਪੀਸ।
ਹਾਂਜੀ, ਇਹ ਬਾਰਾਂ ਸੌ ਰੁਪਏ ਪੀਸ ਚੱਲਦਾ ਭਾਜੀ।
ਮਾਰਕੀਟ 'ਚ ਕਿੰਨੇ ਦਵੇਗਾ? ਮਾਰਕੀਟ ਵਿੱਚ ਸਾਥੀਓ ਬਾਰਾਂ ਸੌ ਰੁਪਏ ਦਾ ਪੀਸ ਹੈ, ਕਹਿੰਦੇ ਤੁਹਾਨੂੰ ਅੱਠ ਸੌ ਰੁਪਏ ਦਾ ਦੇਵਾਂਗੇ। ਸਾਥੀਓ ਇੱਕ ਸੌ ਸੱਤਰ ਰੁਪਏ ਦੀ ਆਹ ਟਾਇਲ ਜਿਹੜੀ ਆ, ਛੇ ਪੀਸ ਮਿਲਣੇ ਆ। ਟਾਇਲ ਦੀ ਕੁਆਲਿਟੀ ਵੀ ਅੱਛੀ ਲੱਗ ਰਹੀ ਆ।
ਬਹੁਤ ਕੁਆਲਿਟੀ।
ਪੈਂਤੀ ਸੌ ਰੁਪਏ 'ਚ ਤੁਹਾਡਾ ਬਾਥਰੂਮ ਤਿਆਰ ਕਰ ਦੇਣਾ ਸਰਦਾਰ ਜੀ ਨੇ। ਸੱਤ ਬਾਈ ਪੰਜ ਵਾਲਾ, ਅੱਠ ਬਾਈ ਪੰਜ ਵਾਲਾ ਬਤਾਲੀ ਸੌ ਰੁਪਏ 'ਚ।
ਹਾਂਜੀ ਭਾਜੀ, ਉਹ ਬਤਾ ਸੌ ਰੁਪਏ। ਬੱਤੀ ਬੱਤੀ ਇੰਚ ਆ ਭਾਜੀ,
ਬੱਤੀ ਇੰਚ ਆ, ਦਿਖਾ ਦਿਓ ਮਾੜੀ ਜੀ।
ਛੱਤੀ ਸੌ ਰੁਪਏ ਦੀ ਭਾਜੀ।
ਛੱਤੀ ਸੌ ਦੀ।
ਹਾਂਜੀ ਭਾਜੀ।
ਇਹ ਫਿਰ ਥੋੜੀ ਛੋਟੀ ਨਹੀਂ ਕਿ ਥੱਲੇ ਕੀ ਲੱਗਦਾ?
ਨਹੀਂ, ਥੱਲੇ ਤੇ ਦੂਜੇ ਆ ਭਾਜੀ, ਇਹਦੇ ਨਾਲ ਆਉਂਦੇ ਆ ਸਮਾਨ ਆਉਂਦਾ ਇਹਦੇ ਨਾਲ।
ਨਹੀਂ, ਇਹ 'ਚ ਤਾਂ ਸਮਾਨ ਆ ਗਿਆ, ਪਰ ਇਹ
ਆਹ ਚੀਜ਼ ਆਉਂਦੀ, ਸਟੈਂਡ ਆਉਂਦੇ ਭਾਜੀ ਬਟਨ ਹੁੰਦੇ ਉੱਤੇ ਲਾਉਣ ਵਾਲੇ, ਆਹ ਨਾਲ ਆ।
ਨਹੀਂ, ਇਹਨੂੰ ਉੱਚੇ ਦਾ ਸਾਈਜ਼ ਉੱਚਾ ਕਰ ਦੋਗੇ?
ਆਹ ਦੇਖੋ, ਆਹੀ ਚੀਜ਼ ਆ, ਸਟੈਂਡ ਆਉਂਦਾ।
ਅੱਛਾ, ਸਟੈਂਡ ਉੱਚਾ ਹੋ ਜਾਣਾ।
ਹਾਂ, ਸਟੈਂਡ ਉੱਚਾ ਹੋ ਜਾਂਦਾ। ਸਿੰਕ ਵਧੀਆ ਗੋਲ ਆ ਗਈ, ਵਧੀਆ ਵਿੱਚ ਆ ਗਈ।
ਹੂੰ, ਅੱਛਾ, ਇਹਨਾਂ ਦਾ ਦੋ ਹਜ਼ਾਰ।
ਇਹ ਦੋ ਹਜ਼ਾਰ ਰੁਪਏ ਰੇਟ ਹੈ ਜੀ। ਹਾਂਜੀ, ਗੋਲ ਦਾ ਦੋ ਹਜ਼ਾਰ।
ਅੱਛਾ, ਅੱਜ ਕੱਲ੍ਹ ਰੈਸਟੋਰੈਂਟਾਂ 'ਚ ਬਹੁਤ ਰੁਝਾਨ ਹੈ ਤਾਂ ਲਵਾਉਂਦੇ ਆ ਰੈਸਟੋਰੈਂਟਾਂ ਦੇ ਅੰਦਰ ਨਾ।
ਇਹੀ ਲੱਗਦੇ। ਹਾਂਜੀ ਵੀਰ ਜੀ, ਨਵੀਂ ਨਵੀਂ ਚੀਜ਼ ਆਈ ਹੈ ਨਾ ਜੀ।
ਹਾਂ, ਤਾਂ ਰੈਸਟੋਰੈਂਟ ਵਾਲੇ ਵੀਰ ਵੀ ਦੇਖ ਲੈਣ, ਜਿਹੜੇ ਘਰ 'ਚ ਆਪਣੇ ਡਰਾਇੰਗ ਰੂਮ 'ਚ, ਕਈ ਡਰਾਇੰਗ ਰੂਮ 'ਚ ਵੀ ਲਵਾ ਲੈਂਦੇ ਆ ਕਿ ਗੈਸਟ ਆਇਆ ਉਹਨੇ ਹੱਥ ਧੋਣੇ ਹੁੰਦੇ ਆ।
ਹਾਂਜੀ ਹਾਂਜੀ ਤੇ ਹਾਂਜੀ ਕੁੱਟੀਆਂ ਇਹ ਆਪਾਂ ਨਾ ਟਰਾਲੇ ਹਿਸਾਬ ਨਾਲ ਚੱਕਦੇ ਮਾਲ।
ਫਿਰ ਇਹ ਟਾਇਲ ਕਿੱਥੇ ਲੱਗਦੀ ਆ?
ਇਹ ਕਮਰਿਆਂ ਵੀ ਲੱਗਦੀ ਹੈ ਭਾਈ, ਕਮਰਿਆਂ ਵੀ ਲਾ ਲਓ, ਬਾਥਰੂਮ ਲਾ ਲਓ, ਕਿਤੇ ਵਾਲ ਟਾਇਲ ਆ, ਵਾਲ ਟਾਇਲ ਮਤਲਬ ਕੰਧ ਕਿਤੇ ਵੀ ਤੁਸੀਂ ਲਾ ਸਕਦੇ ਹੋ।
ਹੂੰ ਹੂੰ ਅੱਛਾ, ਹੋ ਸਕਦਾ ਭੈਣੋ ਭਰਾਵੋ ਤੁਸੀਂ ਇੱਥੇ ਆਓ, ਤੁਹਾਨੂੰ ਆਹੀ ਟਾਇਲ ਵਧੀਆ ਲੱਗੇ ਕਿ ਯਾਰ ਆਹ ਜ਼ਿਆਦਾ ਖਰੀ ਆ, ਕਮਰੇ 'ਚ ਲਵਾ ਲੈਣੀ ਆ, ਤੇ ਇਹ ਤਾਂ ਉਹ ਤੋਂ ਵੀ ਸਸਤੀ ਆ ਜਿਹੜੇ ਪਹਿਲਾਂ ਦਿਖਾਏ ਆ, ਇਹ ਇੱਕ ਸੌ ਸੱਠ ਦੀ।
ਇੱਕ ਸੌ ਸੱਠ ਰੁਪਏ। ਹਾਂਜੀ ਹਾਂਜੀ।
ਸ਼ਾਈਨ ਸੇਰਾ,
ਹਾਂ ਭਾਈ, ਸਿਰਫ ਚਾਰ ਹਜ਼ਾਰ ਦੀ ਆ ਭਾਜੀ।
ਠੀਕ ਹੈ ਜੀ,
ਕੁਆਲਿਟੀ ਤੁਸੀਂ ਦੇਖੋ, ਇੱਕ ਸਾਲ ਦੀ ਗਾਰੰਟੀ, ਫੁੱਲ ਗਾਰੰਟੀ।
ਠੀਕ ਹੈ ਜੀ।
ਜਿਹੜੀ ਇਹ ਆ ਗਈ ਆ, ਇਹ ਪੈਂਤੀ ਸਾਲ, ਇੱਕ ਸਾਲ ਦੀ ਪੈਂਤੀ ਸੌ ਰੁਪਏ ਦੀ ਭਾਜੀ, ਵਨ ਪੀਸ।
ਲੈਕਸਾ, ਅੱਛਾ, ਮਾਰਕੀਟ ਨਾਲੋਂ ਤੁਹਾਡੀਆਂ ਕਿੰਨੀਆਂ ਸਸਤੀ?
ਮਾਰਕੀਟ ਨੂੰ ਭਾਜੀ ਭਾਈ ਪੰਦਰਾਂ ਦੋ ਹਜ਼ਾਰ ਦਾ ਫਰਕ ਹੈ ਭਾਜੀ ਆਪਣਾ, ਪੰਦਰਾਂ ਸੌ ਫਰਕ ਹੈਗਾ ਤੁਸੀਂ ਭਾਜੀ।
ਪੰਦਰਾਂ ਸੌ, ਦੋ ਹਜ਼ਾਰ। ਮਤਲਬ ਜਿਨ੍ਹਾਂ ਨੇ ਬਾਥਰੂਮ ਤਿਆਰ ਕਰਾਉਣਾ ਆ, ਉਹ ਦਸ ਹਜ਼ਾਰ 'ਚ ਸੀਟ ਵੀ ਹੋ ਜਾਣੀ ਆ, ਟਾਈਲਾਂ ਵੀ ਹੋ ਜਾਣੀ ਆ, ਸਿੰਕ ਵੀ ਹੋ ਜਾਣਾ।
ਹਾਂਜੀ, ਸਭ ਕੁਛ ਹੋ ਜਾਣਾ ਭਾਜੀ। ਹਾਂ,
ਆਹ ਸਿੰਕਾਂ ਦੇ ਰੇਟ ਤੁਸੀਂ ਕਿੰਨੇ?
ਸਿੰਕ ਭਾਜੀ ਬਾਰਾਂ ਸੌ ਰੁਪਏ ਦੇ ਸਾਰੇ ਜੀ, ਕੜਾਈ ਸਾਹਿਬ ਬਾਰਾਂ ਸੌ ਰੁਪਏ ਦੀ ਭਾਜੀ।
ਬਾਰਾਂ ਸੌ। ਠੀਕ ਹੈ ਜੀ। ਇਹ ਟੁੱਟਦੀ ਤਾਂ ਨਹੀਂ?
ਨਹੀਂ ਭਾਜੀ, ਬਹੁਤ ਹੈਵੀ ਆ।
ਸਕੋਰਪੀਓ ਖੜੀ ਕਰ ਲਈਏ, ਫੋਰਚੂਨਰ।
ਮੈਂ ਕਿਹਾ ਜੋ ਮਰਜ਼ੀ ਟਰਾਲੀ ਟਰੈਕਟਰ ਕਰ ਲਓ ਜੀ।
ਤੇ ਇਹਦਾ ਪ੍ਰਾਈਸ
ਇਹਦਾ ਦੋ ਸੌ ਸੱਠ ਰੁਪਏ ਭਾਜੀ, ਨੌ ਫੁੱਟ ਮਾਲ ਆ।
ਨੌ ਫੁੱਟ। ਮਾਰਕੀਟ 'ਚ ਕੀ ਪ੍ਰਾਈਸ ਹੈ?
ਭਾਜੀ ਇਹਦਾ ਤਿੰਨ ਸੌ ਰੁਪਏ, ਬਾਰਾਂ ਐਮ ਐਮ ਤਿੰਨ ਸੌ ਦਾ।
ਤਿੰਨ ਸੌ ਵਾਲੀ ਆਪਾਂ
ਇਹ ਗਿਆਰਾਂ ਐਮ ਐਮ ਦੀ ਆਉਂਦੀ ਹੈ ਛੋਟੀ ਭਾਜੀ, ਉਹਦਾ ਰੇਟ ਹੈਗਾ ਦੋ ਸੌ ਚਾਲੀ।
ਹੂੰ ਤੇ ਇਹ ਆਪਾਂ ਕਿੰਨੇ ਦੇ ਰਹੇ ਆ?
ਇਹ ਦੋ ਸੌ ਸੱਠ ਰੁਪਏ ਦੀ ਭਾਜੀ, ਬਾਰਾਂ ਐਮ ਐਮ ਦੀ।
ਮਾਰਕੀਟ 'ਚ ਤਿੰਨ ਸੌ।
ਇਹ ਗਿਆਰਾਂ ਐਮ ਐਮ ਦੀ ਆਉਂਦੀ ਆ, ਉਹ ਦਿੰਦੇ ਅਸੀਂ ਦੋ ਸੌ ਚਾਲੀ ਰੁਪਏ ਦੀ।
ਹੂੰ ਉਹ ਰੇਟ ਤਾਂ ਸਭ ਤੋਂ ਸਸਤਾ ਹੈ ਹੀ ਹੈ, ਪਰ ਉਸ ਦੇ ਨਾਲ ਜਿਹੜੀ ਅਹਿਮ ਗੱਲ ਹੈ ਉਹ ਇਹ ਗੱਲ ਹੈ ਕਿ ਸਾਡਾ ਪੰਜਾਬੀ ਭਰਾ ਆ, ਵੱਡਾ ਭਰਾ ਆ, ਔਰ ਆਪਣੇ ਪੰਜਾਬੀ ਵੀਰਾਂ ਨੂੰ ਮੌਕਾ ਦੇਣਾ ਵੀ ਸਾਡਾ ਫਰਜ਼ ਹੈ। ਕਿ ਮਾਰਬਲ ਪਿੱਛੇ ਕਰਕੇ ਅੱਗੇ ਆ ਗਈ ਹੈ ਟਾਇਲ। ਦੋਸਤੋ, ਜੇਕਰ ਤੁਸੀਂ ਆਪਣੇ ਘਰ ਦੀ ਸਜਾਵਟ ਕਰਨ ਜਾ ਰਹੇ ਹੋ ਤਾਂ ਰੁਕੋ, ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ, ਛੱਡਿਓ ਨਾ ਮੋਬਾਈਲ। ਦੋਸਤੋ, ਅੱਜ ਤੁਹਾਨੂੰ ਟਾਈਲਾਂ ਦੇ ਅਜਿਹੇ ਰੇਟ ਦਵਾਂਗੇ, ਅਜਿਹੀ ਕੁਆਲਿਟੀ ਦਵਾਂਗੇ, ਪੈਂਤੀ ਸੌ ਰੁਪਏ ਵਿੱਚ ਤੁਹਾਡਾ ਸੱਤ ਬਾਏ ਪੰਜ ਦਾ ਬਾਥਰੂਮ ਤਿਆਰ ਕਰ ਦਿਆਂਗੇ ਤੇ ਤੁਹਾਡੇ ਚਿਹਰੇ ਤੇ ਆ ਜਾਏਗੀ ਸਮਾਈਲ। ਦੋਸਤੋ, ਤੁਹਾਡੇ ਚਿਹਰੇ ਤੇ ਆ ਜਾਏਗੀ ਸਮਾਈਲ। ਦੋਸਤੋ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਵੀਡੀਓ ਦੀ ਸ਼ੁਰੂਆਤ ਕਰੀਏ ਉਸ ਤੋਂ ਪਹਿਲਾਂ ਐਡਰੈਸ ਕਨਫਰਮ ਕਰ ਦਿੰਦੇ ਆ ਜੀ। ਇਸ ਸਮੇਂ ਅਸੀਂ ਰਾਹੋਂ ਵਿਖੇ ਮੌਜੂਦ ਹਾਂ ਔਰ ਜਸ tiles ਦੀਆਂ ਤੁਹਾਨੂੰ ਵੀਡੀਓ ਦਿਖਾਣੀ ਆ। ਐਡਰੈਸ ਇਹ ਆ ਜੀ ਕਿ ਜਦੋਂ ਤੁਸੀਂ nawanshahr ਤੋਂ ਆਉਂਦੇ ਹੋ ਤਾਂ ਜਿਹੜਾ welcome board ਲੱਗਿਆ ਹੋਇਆ ਉਹਦੇ ਬਿਲਕੁਲ ਨਾਲ ਹੈ ਜੀ ਜਸ tiles. ਹੁਣ ਮੁੱਦੇ ਦੀ ਗੱਲ ਕਰਦੇ ਹਾਂ ਜੀ। ਮੁੱਦੇ ਦੀ ਗੱਲ ਇਹ ਹੈ ਕਿ ਹਰ ਇੱਕ ਵਿਅਕਤੀ ਚਾਹੁੰਦਾ ਉਸ ਦਾ ਜਿਹੜਾ ਘਰ ਹੈ ਉਸ ਦਾ ਸੁਪਨਿਆਂ ਦਾ ਘਰ ਬਣੇ, ਸੁਪਨਿਆਂ ਦਾ ਮਹਿਲ ਬਣੇ। ਔਰ ਜੇਕਰ ਤੁਸੀਂ ਨਵਾਂ ਘਰ ਤਿਆਰ ਕਰਨ ਜਾ ਰਹੇ ਹੋ ਜਾਂ ਆਪਣੇ ਪੁਰਾਣੇ ਘਰ ਦੀ ਸਜਾਵਟ ਕਰਨ ਜਾ ਰਹੇ ਹੋ ਤਾਂ ਰੁਕੋ, ਇਸ ਵੀਡੀਓ ਨੂੰ ਪੂਰਾ ਦੇਖੋ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਮੁਨਾਫੇ ਕਰਾਉਣੇ ਆ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੂਰੇ ਪੰਜਾਬ ਦੇ ਸਭ ਤੋਂ ਸਸਤੇ ਰੇਟ ਦੇਣ ਜਾ ਰਹੇ ਹਾਂ tiles ਦੇ। ਔਰ ਈਵਨ ਇੱਥੋਂ ਦੇ ਓਨਰ ਦਾ ਤਾਂ ਇਹ ਕਹਿਣਾ ਕਿ ਪੈਂਤੀ ਸੌ ਰੁਪਏ ਵਿੱਚ ਤੁਹਾਡਾ ਸੱਤ ਬਾਏ ਪੰਜ ਦਾ ਬਾਥਰੂਮ ਵੀ ਤਿਆਰ ਕਰ ਦਾਂਗੇ। ਤਾਂ ਘੱਟ ਖਰਚਾ ਕਰਕੇ ਤੁਹਾਡੇ ਘਰ ਰੌਣਕ ਆਏਗੀ ਜੀ, ਘੱਟ ਖਰਚਾ ਕਰਕੇ ਤੁਹਾਡੇ ਫਰਸ਼ ਅਤੇ ਤੁਹਾਡੀਆਂ ਕੰਧਾਂ ਨੂੰ ਨਵੀਂ ਜ਼ਿੰਦਗੀ ਮਿਲੇਗੀ। ਤੋਂ ਸਮਾਂ ਵਿਅਰਥ ਕੀਤੇ ਬਿਨਾਂ ਤੁਹਾਨੂੰ ਪੂਰੀ ਵੈਰਾਈਟੀ ਦਿਖਾਣੇ। ਐਡਰੈਸ ਫਿਰ ਤੋਂ ਨੋਟ ਕਰ ਲਓ ਜੀ। ਅਸੀਂ ਰਾਹੋਂ ਵਿਖੇ ਜਿੱਥੇ welcome sign ਲੱਗਿਆ ਹੋਇਆ ਉਹਦੇ ਬਿਲਕੁਲ ਨਾਲ ਜਸ tiles ਤੇ ਮੌਜੂਦ ਹੈ। ਤੇ ਹੁਣ ਤੁਹਾਨੂੰ ਪੂਰੀ ਵੈਰਾਈਟੀ ਦਿਖਾਣੇ, ਆ ਜਾਓ। ਤਾਂ ਹੁਣ ਸਾਡੇ ਨਾਲ ਸ਼ੋਰੂਮ ਦੇ ਓਨਰ, ਜਸ tiles ਸ਼ੋਰੂਮ ਦੇ ਓਨਰ ਜਸ ਭਾਜੀ ਮੌਜੂਦ ਨੇ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ, ਫਿਰ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਵਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭਾਜੀ, ਚਰਚਾ ਬੜੀ ਸੋਹਣੀ ਹੈ ਜੀ, ਕਹਿੰਦੇ ਜਸ tiles ਵਿਖੇ ਸਭ ਤੋਂ ਸਸਤੇ ਰੇਟਾਂ ਤੇ, ਪੰਜਾਬ ਦੇ ਸਭ ਤੋਂ ਸਸਤੇ ਰੇਟਾਂ ਤੇ Tiles ਮਿਲਦੀਆਂ। ਤਾਂ ਸਵਾਲ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਨੇ, ਜਿਨ੍ਹਾਂ ਨੇ ਆਪਣੇ ਘਰ ਦੀ ਸਜਾਵਟ ਕਰਨੀ ਹੈ ਜਾਂ ਨਵਾਂ ਘਰ ਤਿਆਰ ਕਰਾਉਣਾ, ਸਵਾਲ ਇਹੀ ਆ ਕਿ ਕਿੰਨਾ ਪੁਰਾਣਾ ਸ਼ੋਰੂਮ ਹੈ, ਕਿਤੇ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਤਾਂ ਨਹੀਂ ਕਰ ਰਹੇ ਜਿਹੜੇ ਸਭ ਤੋਂ ਸਸਤੀ Tiles ਦੇ ਰਹੇ ਆ, ਤੇ ਰੇਟ ਕੀ ਆ ਉਹ ਵੀ ਦੱਸ ਦਿਓ।
ਇਹ ਭਾਜੀ ਪੰਦਰਾਂ ਸਾਲ ਹੋ ਗਏ ਸ਼ੋਰੂਮ ਨੂੰ।
ਸ਼ੋਰੂਮ ਪੰਦਰਾਂ ਸਾਲ ਹੋ ਗਏ।
ਹਾਂਜੀ, ਇਹ ਬਾਰਾਂ ਅਠਾਰਾਂ ਟਾਇਲ ਆ ਭਾਜੀ, three D H D waterproof, ਸੌ ਪਰਸੈਂਟ ਵਾਟਰਪ੍ਰੂਫ ਟਾਇਲ ਦੀ ਵਧੀਆ ਕੁਆਲਿਟੀ ਹੋਊਗੀ।
ਠੀਕ ਹੈ ਜੀ।
ਤੇ ਇਹ ਨੌ ਫੁੱਟ ਮਾਲ ਆ ਭਾਜੀ।
ਅੱਛਾ ਜੀ।
ਛੇ ਪੀਸ ਦੀ ਪੈਕਿੰਗ ਹੁੰਦੀ, ਪੰਜ ਦੀ ਵੀ ਆਉਂਦੀ ਭਾਈ ਜੀ, ਉਹ ਸਾਢੇ ਸੱਤ ਫੁੱਟ ਮਾਲ ਹੁੰਦਾ, ਪਰ ਉਹ ਮਾਲ ਕੁਆਲਿਟੀ ਹਲਕੀ ਹੁੰਦੀ ਹੈ, ਉਹ ਲਿਆਈ ਦੀ ਨਹੀਂ ਜੀ ਹਲਕੀ।
ਹੂੰ ਅੱਛਾ, ਤਾਂ ਇਹ ਪੈਮਾਨਾ ਆ ਕਿ ਜੇ ਅੰਦਰ ਛੇ ਪੀਸ ਜਾਂ ਨੌ ਫੁੱਟ ਮਾਲ ਆ ਤਾਂ ਕੁਆਲਿਟੀ ਅੱਛੀ ਹੋਏਗੀ, ਇਹ ਪੈਮਾਨਾ ਹੈ ਜੀ?
ਹਾਂਜੀ ਹਾਂਜੀ, ਨਹੀਂ ਪਵਾਨਾ ਤਾਂ ਨਹੀਂ ਸੀ, ਕੁਆਲਿਟੀ ਦੇ ਕੁਆਲਿਟੀ ਵਧੀਆ ਜੀ ਭਾਜੀ ਇਹ।
ਤੁਸੀਂ ਆਪ ਚੈੱਕ ਕਰਕੇ ਲੈ ਕੇ ਆਉਂਦੇ ਹੋ?
ਹਾਂ ਜੀ ਭਾਜੀ, ਭਾਜੀ ਭਾਜੀ ਗੁਜਰਾਤ ਤੋਂ ਮਾਲ ਆਉਂਦਾ, ਤਾਂ ਹੀ ਅਸੀਂ ਇਹ ਰੇਟ ਦੇ ਸਕਦੇ ਭਾਜੀ।
ਅੱਛਾ, ਡਾਇਰੈਕਟ ਗੁਜਰਾਤ ਤੋਂ ਆਉਂਦਾ ਮਾਲ। ਤੇ ਰੇਟ ਕਿੰਨਾ ਜੀ?
ਇੱਕ ਸੌ ਸੱਤਰ ਰੁਪਏ ਡੱਬਾ ਭਾਜੀ।
ਇੱਕ ਸੌ ਸੱਤਰ ਰੁਪਏ ਡੱਬਾ।
ਹਾਂਜੀ, ਛੇ ਪੀਸ ਨਿਕਲਣੇ ਭਾਜੀ, ਨੌ ਫੁੱਟ ਕਰਨਾ ਭਾਜੀ।
ਅੰਦਰ ਕਿੰਨੇ ਪੀਸ ਨਿਕਲਣੇ ਆ ਤੇ ਕਿੰਨਾ ਕਵਰ ਕਰਨਾ? ਨੌ ਫੁੱਟ ਕਵਰ ਕਰਨਾ। ਆਮ ਕਿੰਨੇ ਪੀਸ ਨਿਕਲਦੇ ਆ?
ਹਾਂ ਭਾਜੀ, ਛੇ ਦੀ ਪੈਕਿੰਗ ਆਉਂਦੀ, ਪੰਜ ਦੀ ਵੀ ਆਉਂਦੀ ਆ, ਪੰਜ ਦੀ ਵੀ ਆਉਂਦੀ ਆ, ਸਾਢੇ ਸੱਤ ਫੁੱਟ ਕਵਰ ਕਰਦੀ ਜੀ।
ਪੰਜ ਦੀ ਵੀ ਆਉਂਦੀ ਆ। ਪੰਜ ਵਾਲੀ ਕਿੰਨੇ ਫੁੱਟ ਕਵਰ ਕਰਦੀ ਆ? ਪਰ ਤੁਸੀਂ ਜਿਹੜੀ ਦੇਣੀ ਆ ਇਹ ਨੌ ਫੁੱਟ ਕਵਰ ਕਰੂਗੀ।
ਇਹ ਨੌ ਫੁੱਟ ਆ ਜੀ।
ਹੁਣ ਆਪਾਂ ਵੈਰਾਈਟੀ ਦਿਖਾ ਦਈਏ ਜੀ।
ਹਾਂਜੀ, ਆਹ ਡਿਜ਼ਾਈਨ ਦੇਖ ਲਓ ਵੀਰ ਜੀ, ਇਹ ਥ੍ਰੀ ਡੀ ਹੈ ਟਾਇਲ ਜੀ ਸਾਡੀ।
ਠੀਕ ਹੈ ਜੀ। ਥ੍ਰੀ ਡੀ ਕਹਿੰਦੇ ਆ ਤੁਸੀਂ? ਥ੍ਰੀ ਡੀ ਵੀ ਹੈ, ਵਾਟਰਪ੍ਰੂਫ,
ਹਾਂ, ਡੱਬਾ ਤੇ ਲਿਖਣ ਦੇ ਆ, ਸੌ ਪਰਸੈਂਟ ਵਾਟਰਪ੍ਰੂਫ ਹੋਊਗਾ ਜੀ।
ਹੰਡਰਡ ਪਰਸੈਂਟ ਵਾਟਰਪ੍ਰੂਫ। ਅੱਛਾ, ਡਿਜ਼ਾਈਨ ਦਿਖਾਉਂਦੇ ਜਾਓ ਫਿਰ, ਮੇਰੇ ਕੋਲ ਹੋਰ ਬੜੇ ਸਵਾਲ ਨੇ।
ਹਾਂ ਦੇਖੋ,
ਅੱਛਾ, ਇੱਕ ਵਾਰੀ ਨਾ ਮੈਂ ਕਿਸ ਤੋਂ ਪੁੱਛਿਆ ਸੀਗਾ, ਉਹ ਕਹਿੰਦੇ ਕਿ ਜਿਹਦੀ ਸਸਤੀ ਟਾਈਲ ਲਵਾ ਲਈ ਤਾਂ ਖੂੰਜੇ ਜਿਹੜੇ ਉਹ ਮੈਚ ਨਹੀਂ ਕਰਦੇ ਜਾਂ ਅੰਦਰੋਂ ਫੁੱਲ ਜਾਂਦੀ ਆ।
ਨਹੀਂ ਨਹੀਂ ਨਹੀਂ, ਕਿਤੇ ਕੋਈ ਵੀ ਸਾਡੇ ਕੋਲ ਆ ਗਿਆ, ਅਸੀਂ ਕੁਆਲਿਟੀ ਉਹ ਚੈੱਕ ਕਰਾ ਸਕਦੇ ਹਾਂ।
ਇਹ ਟਾਈਲ ਇਦਾਂ ਖਰਾਬ ਤਾਂ ਨਾ ਕਰੂ? ਹੂੰ ਖੂੰਜੇ ਮੈਚ ਹੋ ਜਾਊਗੇ, ਫੁੱਲ ਤਾਂ ਨਾ ਜਾਊਗੀ ਜੀ?
ਡੱਬੇ ਖੋਲ੍ਹ ਕੇ ਦਿਖਾ ਸਕਦੇ, ਬਿਲਕੁਲ ਮੈਚ ਹੋਊਗਾ ਜੀ। ਪ੍ਰੀਮੀਅਮ, ਹਾਂ ਦੇਖੋ ਪ੍ਰੀਮੀਅਮ ਕੁਆਲਿਟੀ ਹੈ ਭਾਜੀ, ਆਹ ਲਿਖਿਆ ਹੁੰਦਾ
ਇੱਕ ਮਿੰਟ, ਇੱਕ ਮਿੰਟ, ਪਹਿਲਾਂ ਆਪਾਂ ਵੈਰਾਈਟੀ ਦਿਖਾ ਦਈਏ, ਆਹ ਵੈਰਾਈਟੀ ਦਿਖਾ ਦਈਏ।
ਡੱਬੇ ਤੇ ਪ੍ਰੀਮੀਅਮ ਲਿਖਿਆ ਹੁੰਦਾ, ਪ੍ਰੀਮੀਅਮ ਹੁੰਦਾ ਫਸਟ ਕੁਆਲਿਟੀ ਹੁੰਦੀ ਆ।
ਦਿਖਾਓ ਦਿਖਾਓ ਫਿਰ,
ਜਾਂ ਇੱਕ ਡੱਬਾ ਦੇ
ਤਦ ਤੱਕ ਅਸੀਂ ਆ ਦਿਖਾਈਏ। ਕਹਿੰਦੇ ਡੱਬੇ ਦੇ ਉੱਤੇ ਪ੍ਰੀਮੀਅਮ ਕੁਆਲਿਟੀ ਲਿਖਿਆ ਹੁੰਦਾ।
ਡੱਬਾ ਇੱਕ ਲਿਆ, ਇੱਕ ਲਿਆ ਪਿੱਛੋਂ ਲਿਆ ਕੇ ਡੱਬਾ ਇੱਕ ਲਿਆ, ਇੱਥੋਂ ਚੱਕ ਲਿਆ।
ਅੱਛਾ, ਤੁਹਾਡੇ ਵਿੱਚ ਇਹ ਕਿਹਾ ਜਾਂਦਾ ਇੱਕ ਹੁੰਦਾ ਸਟੈਂਡਰਡ ਦਾ ਮਾਲ, ਉਹ ਸੈਕਿੰਡ।
ਹਾਂ, ਉਹ ਸੈਕਿੰਡ ਮਾਲ ਹੁੰਦਾ ਭਾਜੀ।
ਤੁਹਾਡੇ ਕੋਲ ਸਟੈਂਡਰਡ ਦਾ ਕਿ ਪ੍ਰੀਮੀਅਮ ਦਾ?
ਨਹੀਂ, ਸੈਕਿੰਡ ਨਹੀਂ, ਉੱਤੇ ਡੱਬੇ ਤੇ ਲਿਖਿਆ P R E M, premium quality ਲਿਖਿਆ ਹੋਇਆ, ਪ੍ਰੀਮੀਅਮ ਕੁਆਲਿਟੀ ਹੋਊ ਜੀ।
ਅੱਛਾ, ਤੁਹਾਡੇ ਕੋਲ ਇੱਕ ਸੌ ਸੱਤਰ ਚ ਪ੍ਰੀਮੀਅਮ ਦਾ ਮਾਲ ਹੈ। ਠੀਕ ਹੈ, ਮਾੜੇ ਡਿਜ਼ਾਈਨ ਦਿਖਾਓ ਜਾਤੇ ਉਹ ਡੱਬਾ ਲੈ ਕੇ ਆਂਦਾ।
ਹਾਂਜੀ ਜੀ
ਦੱਸੋ ਇਹਨਾਂ ਬਾਰੇ ਜਾਣਕਾਰੀ ਦਿਓ ਜੀ, ਕਿਹੜੇ ਕਿਹੜੇ ਜ਼ਿਆਦਾ ਡਿਮਾਂਡ ਕਿਹਦੀ ਆਉਂਦੀ ਆ?
ਭਾਜੀ, ਇਹ ਸਾਰੇ ਡਿਜ਼ਾਈਨ ਵਧੀਆ ਡਿਜ਼ਾਈਨ ਨਵੇਂ ਨਿਊ ਡਿਜ਼ਾਈਨ ਆ ਸਾਰੇ।
ਹੂੰ
ਬਾਰਾਂ ਅਠਾਰਾਂ ਦੀ ਇਹਦੀ ਇਹਦੀ ਵੀ ਮਾਰਕੀਟ ਕਾਫੀ ਹੈ ਜੀ।
ਹੂੰ ਇਹ ਫਿਰ ਕਿਚਨ, Washroom ਉਹਦੇ ਵਿੱਚ ਟਾਈਲ ਲੱਗਦੀ ਆ?
ਹਾਂ, ਇਹ ਬਾਥਰੂਮ ਆ ਭਾਜੀ, ਕਿਚਨ ਆ ਜਾਓ, ਉੱਪਰ ਆ ਜਾਓ ਭਾਜੀ, ਕਿਚਨ ਇੱਥੇ ਆ।
ਬਾਥਰੂਮ ਦੀ ਆ ਜੀ।
ਆਹ ਬਾਥਰੂਮ ਆ ਗਿਆ ਭਾਜੀ।
ਜੀ, ਹੌਲੀ ਹੌਲੀ ਸਰ, ਤਾਂ ਜੋ ਲੋਕੀ ਜਿਹੜੇ ਘਰ ਬੈਠੇ ਦੇਖ ਲੈਣ।
ਆਹ ਹਾਂ, ਆਹ ਬਾਥਰੂਮ ਆ ਵੀਰ ਜੀ।
ਹੂੰ ਬਹੁਤ ਸੋਹਣੀ ਆ।
ਆਹ ਆਹ ਐਲੀਵੇਸ਼ਨ ਆ ਗਈ। ਆਹ ਭਾਜੀ ਕਿਚਨ ਆ ਗਈ ਭਾਜੀ।
ਹੂੰ
ਆਹ ਕਿਚਨ ਦੇ ਨਵੇਂ ਨਿਊ ਡਿਜ਼ਾਈਨ ਸਾਰੇ, ਸਾਰੇ ਡਿਜ਼ਾਈਨ ਇੱਕ ਸੌ ਸੱਤਰ ਰੁਪਏ ਭਾਜੀ।
ਅੱਛਾ, ਕਿਚਨ ਆ ਗਈ ਡਿਜ਼ਾਈਨ ਧਾਰਮਿਕ ਵੀ ਹੈ।
ਹਾਂ, ਤਾਂ ਵੀ ਟੋਟਾ ਵੀ ਹੈਗਾ ਅੱਸੀ ਰੁਪਏ ਤੇ ਲੈ ਕੇ ਭਾਜੀ।
ਅੱਛਾ, ਜੇ ਕਿਸੇ ਭਰਾ ਨੇ ਰੈਸਟੋਰੈਂਟ ਦੀ ਕੋਈ ਤਿਆਰੀ ਕਰ ਰਿਹਾ ਤਾਂ ਰੈਸਟੋਰੈਂਟ ਦੇ ਅੰਦਰ ਵੀ ਇਹ ਕਿਚਨ 'ਚ ਲੱਗ ਸਕਦੀ ਆ, ਹਨਾ?
ਹਾਂਜੀ, ਲੱਗਦੀ ਭਾਜੀ ਇੱਕ ਸੌ ਸੱਤਰ ਰੁਪਏ ਡੱਬਾ ਜੀ।
ਕਿੰਨੀ ਸੋਹਣੀ ਆ ਦੇਖੋ, ਇੱਕ ਸੌ ਸੱਤਰ ਰੁਪਏ। ਘਰ ਵਿੱਚ ਤੁਸੀਂ ਲਵਾਣੀ ਹੈ ਤਾਂ ਇੱਕ ਸੌ ਸੱਤਰ ਰੁਪਏ ਡੱਬਾ, ਨੌ ਫੁੱਟ ਇਹਨੇ ਕਵਰ ਕਰ ਦੇਣੇ ਆ ਜੀ।
ਜੀ। ਹਾਂਜੀ,
ਆਹ ਕਿਚਨ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਸਾਥੀਓ। ਆਹ ਲੈ, ਚਾਹ ਬਣਾਉਂਦੇ ਬਣਾਉਂਦੇ ਜੇ ਐਦਾਂ ਦੇ ਪਿਆਲੇ ਮੋਹਰੇ ਪਏ ਹੋਣ ਤਾਂ ਫਿਰ ਭੈਣਾਂ ਆਪਣੇ ਹਿਸਾਬ ਨਾਲ ਕੈਲਕੂਲੇਟ ਕਰਕੇ ਮਿੱਠਾ ਵੀ ਪਾਉਣਗੀਆਂ, ਪੱਤੀ ਵੀ ਪਾਉਣਗੀਆਂ।
ਹੂੰ ਹੂੰ
ਅੱਛਾ, ਆਹ ਥੱਲੇ ਸਿੰਦਰੀ ਹੈਗੀ ਜੀ।
ਇਹ ਸੀਨਰੀਆਂ ਦੋ ਬਾਈ ਚਾਰ ਦੀ ਭਾਜੀ, ਥ੍ਰੀ ਡੀ ਟਾਇਲ, ਸਾਰੀ ਟਾਇਲ ਸੀਨਰੀ ਹੈ ਭਾਜੀ।
ਅੱਛਾ, ਇਹ ਵੀ ਟਾਇਲ ਆ,
ਹਾਂ, ਟਾਇਲ ਵੱਡਾ ਪੀਸ ਹੈ ਜੀ ਦੋ ਬਾਈ ਚਾਰ ਦਾ ਭਾਜੀ।
ਇਹ ਵਿੱਚ ਵਿਚਾਲੇ ਕਿਤੇ ਸੈਂਟਰ 'ਚ ਲੱਗ ਸਕਦਾ।
ਤੇ ਇੱਕ ਪੀਸ ਤੁਸੀਂ ਲਾ ਸਕਦੇ, ਹਾਈਲਾਈਟ ਕਰ ਸਕਦੇ ਹੋ।
ਤੇ ਫਿਰ ਇਹ ਕਿੱਥੇ ਲੱਗੂਗਾ? ਲੌਬੀ 'ਚ ਲੱਗੂਗਾ?
ਲੋਬੀ ਤੁਸੀਂ ਲਾ ਸਕਦੇ, ਸੀਨਰੀ ਲਾ ਸਕਦੇ ਆ ਲੋਬੀ ਵਿੱਚ। ਇਹ ਕਿਚਨ ਵਿੱਚ ਲੱਗਦਾ ਜੀ, ਆ ਕਿਚਨ ਵਾਲਾ ਕਿਚਨ ਵਿੱਚ ਲੱਗਦਾ।
ਅੱਛਾ, ਆਹ ਕਿਚਨ ਵਾਲਾ ਹੈ।
ਆਹ ਸੀਨਰੀ ਆ, ਮਤਲਬ ਲੋਬੀ ਲਾ ਲਓ, ਕਮਰੇ ਜਿੱਥੇ ਵੀ ਤੁਸੀਂ ਲਾ ਸਕਦੇ ਹੋ, ਕਿਤੇ ਵੀ ਲਾ ਸਕਦੇ ਹੋ।
ਇਹਦਾ ਕੀ ਪ੍ਰਾਈਸ ਹੈ ਜੀ?
ਇਹ ਅੱਠ ਸੌ ਰੁਪਏ ਪੀਸ ਆ ਭਾਜੀ।
ਅੱਠ ਸੌ ਰੁਪਏ ਪੀਸ।
ਹਾਂਜੀ, ਇਹ ਬਾਰਾਂ ਸੌ ਰੁਪਏ ਪੀਸ ਚੱਲਦਾ ਭਾਜੀ।
ਮਾਰਕੀਟ 'ਚ ਕਿੰਨੇ ਦਾ ਹੋਵੇਗਾ? ਮਾਰਕੀਟ ਵਿੱਚ ਸਾਥੀਓ ਬਾਰਾਂ ਸੌ ਰੁਪਏ ਦਾ ਪੀਸ ਹੈ, ਕਹਿੰਦੇ ਤੁਹਾਨੂੰ ਅੱਠ ਸੌ ਰੁਪਏ ਦਾ ਦੇਵਾਂਗੇ। ਇਹਦੇ ਕੋਨੇ ਮੈਚ ਕਰ ਜੂਗੇ?
ਬਿਲਕੁਲ, ਇਹ ਤਾਂ ਪ੍ਰੀਮੀਅਮ ਕੁਆਲਿਟੀ ਹੈ ਭਾਜੀ।
ਫੁੱਲ ਤਾਂ ਨਾ ਜਾਊ?
ਨਹੀਂ ਨਹੀਂ, ਇਹ ਨਹੀਂ ਹੁੰਦਾ ਭਾਜੀ, ਪ੍ਰੀਮੀਅਮ ਕੁਆਲਿਟੀ ਸਾਰੀ।
ਜਿੱਦਾਂ ਤੁਸੀਂ ਕਹਿੰਦੇ ਵਾਟਰਪ੍ਰੂਫ ਹੈ, ਆਉਣ ਵਾਲੇ ਸਮੇਂ ਵਿੱਚ ਰੰਗ ਤਾਂ ਨਾ ਫੇਡ ਹੋ ਜੂ?
ਨਹੀਂ, ਇਹਦਾ ਨਹੀਂ ਹੁੰਦਾ ਭਾਜੀ।
ਲੋਕਾਂ ਦੇ ਮਨ 'ਚ ਡਰ ਹੁੰਦਾ, ਜੇ ਰੰਗ ਫੇਡ ਹੋ ਗਿਆ ਫਿਰ ਹੈਗੇ ਤੁਸੀਂ ਇੱਥੇ ਜੀ।
ਮੈਂ ਕਿਹਾ ਧੁੱਪੇ ਲਾਓ ਤਾਂ ਵੀ ਨਹੀਂ ਹੋਊਗਾ ਭਾਜੀ। ਅਸੀਂ ਬੈਠੇ ਹਾਂ ਭਾਜੀ, ਵਾਪਸ ਕਰ ਦੋ, ਲੈ ਜਾਓ, ਨਵੀਂ ਲੈ ਜਾਓ।
ਅੱਛਾ, ਇਹ ਤੁਸੀਂ ਕਿਚਨ ਵਾਲੀਆਂ ਦਿਖਾ ਦਿੱਤੀਆਂ, Washroom ਵਾਲੀਆਂ ਇਹ ਆ, ਹੋਰ ਕਿਹੜੀਆਂ Washroom ਵਾਲੀਆਂ?
ਠੀਕ ਹੈ ਜੀ। ਹਾਂਜੀ, ਹੋਰ ਜੀ ਆ ਜਾਓ ਭਾਜੀ ਇੱਧਰ। ਆਹ ਦੋ ਆਹ ਬਾਥਰੂਮ ਵਾਲੀ ਹੈ ਭਾਜੀ।
ਆ ਜਾਓ। ਆਹ ਬਾਥਰੂਮ ਵਾਲੀ, ਮਤਲਬ ਇੱਕ ਨਾ ਮੈਂ ਕੈਲਕੂਲੇਸ਼ਨ ਕੀਤੀ ਸੀਗੀ, ਐਕਸਪਰਟ ਤੋਂ ਵੀ ਕੈਲਕੂਲੇਸ਼ਨ ਕਰਾਈ ਸੀਗੀ।
ਹਾਂਜੀ, ਠੀਕ ਹੈ ਜੀ,
ਐਕਸਪਰਟ ਮੇਰੇ ਫਾਦਰ ਸਾਹਿਬ ਵੀ, ਉਹ ਇੰਜੀਨੀਅਰ ਰਹੇ ਆ ਦੁਬਈ 'ਚ, ਪ੍ਰੋਜੈਕਟਸ ਮੈਨੇਜਰ।
ਠੀਕ ਹੈ ਜੀ।
ਉਹ ਕਹਿੰਦੇ ਜੇ ਆਹ ਰੇਟ ਇੱਕ ਸੌ ਸੱਤਰ ਰੁਪਏ ਵਾਲਾ, ਫੇਰ ਤਾਂ ਕਹਿੰਦੇ ਸੱਤ ਬਾਏ ਪੰਜ ਦਾ ਜਿਹੜਾ ਬਾਥਰੂਮ ਆ ਉਹ ਪੈਂਤੀ ਸੌ 'ਚ ਹੀ ਤਿਆਰ ਹੋ ਜਾਣਾ।
ਹਾਂਜੀ ਹਾਂਜੀ ਹਾਂ ਜੀ, ਹਾਂਜੀ, ਹੁੰਦਾ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਸਹੀ ਗੱਲ ਹੈ? ਮਤਲਬ ਸਾਥੀਓ ਇੱਕ ਸੌ ਸੱਤਰ ਰੁਪਏ ਦੀ ਆਹ ਟਾਇਲ ਜਿਹੜੀ ਆ, ਛੇ ਪੀਸ ਮਿਲਣੇ ਆ, ਟਾਇਲ ਦੀ ਕੁਆਲਿਟੀ ਵੀ ਅੱਛੀ ਲੱਗ ਰਹੀ ਆ।
ਬਹੁਤ ਕੁਆਲਿਟੀ ਭਾਜੀ।
ਪੈਂਤੀ ਸੌ ਰੁਪਏ 'ਚ ਤੁਹਾਡਾ ਬਾਥਰੂਮ ਤਿਆਰ ਕਰ ਦੇਣਾ ਸਰਦਾਰ ਜੀ ਨੇ, ਸੱਤ ਬਾਏ ਪੰਜ ਵਾਲਾ।
ਹਾਂਜੀ ਭਾਜੀ, ਉਹ ਬਤਾ ਸੌ ਰੁਪਏ ਜੀ।
ਅੱਠ ਬਾਏ ਪੰਜ ਵਾਲਾ ਬਤਾਲੀ ਸੌ ਰੁਪਏ 'ਚ। ਕਿਆ ਬਾਤ ਹੈ, ਕਿਆ ਰੇਟ ਵੱਧਦਾ ਨਾ ਜੋ ਵੀਡੀਓ ਤੋਂ ਬਾਅਦ।
ਨਹੀਂ ਨਹੀਂ, ਰੇਟ ਨਹੀਂ ਬਦਲ, ਰੇਟ ਇਹੀ ਹੋਊਗਾ ਭਾਜੀ।
ਅੱਛਾ, ਆਹ ਇਹਦਾ ਕੀ ਪ੍ਰਾਈਸ ਹੈ?
ਆਹ ਐਲੀਵੇਸ਼ਨ ਹੈ ਭਾਜੀ। ਇਹ ਭਾਜੀ ਇੱਕ ਸੌ ਨੱਬੇ ਰੁਪਏ ਦਾ
ਮਾਰਕੀਟ 'ਚ ਕੀ ਹੈ ਜੀ?
ਭਾਜੀ। ਮਾਰਕੀਟ ਤੋਂ ਤੁਸੀਂ ਦੋ ਸੌ ਵੀਹ, ਢਾਈ ਸੌ ਜਿੰਨਾ ਮਰਜ਼ੀ ਲੈ ਲਓ, ਮਾਰਕੀਟ
ਨਹੀਂ, ਐਦਾਂ ਤਾਂ ਨਹੀਂ, ਮਾਰਕੀਟ 'ਚ ਇਹਦਾ ਰੇਟ ਵੀ ਇੱਕ ਸੌ ਸੱਤਰ ਹੈ, ਤੁਸੀਂ ਇੱਕ ਸੌ ਨੱਬੇ ਦੇ ਦੇਣਾ।
ਭਾਜੀ। ਆਹ ਜਿਹੜੀ ਚੀਜ਼ਾਂ ਦੀ ਪੰਜ ਪੀਸ ਦੀ ਪੈਕਿੰਗ ਵਿੱਚ ਆਉਂਦੀ ਆ, ਉਹ ਰੇਟ ਹੈਗਾ ਦੋ ਸੌ ਵੀਹ।
ਅੱਛਾ ਜੀ,
ਸਾਡੇ ਕੋਲ ਛੇ ਪੀਸ ਦੀ ਪੈਕਿੰਗ ਅਸੀਂ ਮੰਗਾਉਂਦੇ ਆ ਇਹਦੇ ਵਿੱਚ। ਸਾਡੇ ਕੋਲ ਰੇਟ ਹੈ ਇੱਕ ਸੌ ਨੱਬੇ ਰੁਪਏ, ਛੇ ਪੀਸ ਦੀ ਪੈਕਿੰਗ ਹੈ।
ਸਮਝੀ ਆਪਾਂ ਗੱਲ ਨੂੰ। ਮਾਰਕੀਟ ਵਿੱਚ ਕਹਿੰਦੇ ਕਿ ਪੰਜ ਪੀਸ ਦੀ ਪੈਕਿੰਗ ਆਉਂਦੀ ਆ ਦੋ ਸੌ ਵੀਹ 'ਚ, ਤੁਸੀਂ ਛੇ ਵਾਲੇ ਦੇ ਰਹੇ ਇੱਕ ਸੌ ਨੱਬੇ 'ਚ।
ਹਾਂਜੀ ਹਾਂਜੀ।
ਸਰਦਾਰ ਜੀ, ਸ਼ੋਰੂਮ ਬੰਦ ਕਰਕੇ ਜਾਣਾ ਤਾਂ ਨਹੀਂ ਕਿਤੇ?
ਨਹੀਂ ਨਹੀਂ ਭਾਜੀ, ਜਾਣਾ ਕਿੱਥੇ ਇੱਥੇ ਭਾਜੀ।
ਇਹ ਤਾਂ ਨਹੀਂ ਕਿ ਲੱਗਿਆ ਦਾ ਲਾ ਲਈਏ ਵਿੱਚੋਂ, ਇਹ ਤਾਂ ਨਹੀਂ ਕਿ ਮਾਲ ਖਰਾਬ ਆ ਕੱਢ ਕੇ?
ਨਹੀਂ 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 ਵੀਰ ਜੀ, ਪੰਦਰਾਂ ਸਾਲ ਹੋ ਗਏ ਭਾਜੀ ਸਾਨੂੰ ਕੰਮ ਕਰਦੇ ਨੂੰ।
ਨਹੀਂ, ਇਹ ਨਾ ਹੋਵੇ ਕਿ ਮਾਲ ਖਰਾਬ ਨਿਕਲੇ ਮੁੜ ਕੇ ਜਵਾਬ ਦੇ ਹਾਂ ਤੁਸੀਂ।
ਮੈਂ ਕਿਹਾ ਅਸੀਂ ਬੈਠੇ ਵੀਰ, ਅਸੀਂ ਬੈਠੇ ਹਾਂ ਵੀਰ ਜੀ।
ਇਹਦੇ ਕੋਨੇ ਮੈਚ ਕਰ ਜੂਗੇ?
ਮੈਂ ਕਿਹਾ ਬਿਲਕੁਲ ਕਰੂੰਗਾ ਭਾਜੀ। ਪ੍ਰੀਮੀਅਮ ਕੁਆਲਿਟੀ ਨਾ, ਮੈਂ ਡੱਬਾ ਦਿਖਾ ਤੁਹਾਨੂੰ, ਪ੍ਰੀਮੀਅਮ ਕੁਆਲਿਟੀ ਮੰਗਾ ਦੇ।
ਹੂੰ ਇਹ ਭਾਜੀ ਇੱਕ ਨੌਲੇਜ 'ਚ ਵਾਧਾ ਕਰਿਓ, ਕੀ ਇਹ ਬੁੱਚ ਵਰਕ ਹੈ? ਕਿਉਂਕਿ ਪੁਰਾਣੇ ਜ਼ਮਾਨੇ 'ਚ ਨਾ ਕੋਠੀਆਂ ਦੇ ਬਾਹਰ ਇਹ ਤਾਂ ਬੁੱਚ ਵਰਕ ਲਗਾਇਆ ਜਾਂਦਾ ਸੀ।
ਇਹ ਭਾਜੀ ਐਲੀਵੇਸ਼ਨ ਟਾਇਲ ਆ ਭਾਜੀ ਇਹ। ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਸਟਾਈਲ 'ਚ ਬਣਾਤੀ ਆ। ਇਹ ਮਹਿੰਗੀ ਤਾਂ ਨਹੀਂ ਬਹੁਤੀ ਹੁੰਦੀ?
ਨਹੀਂ, ਮਹਿੰਗੀ ਨਹੀਂ, ਇੱਕ ਸੌ ਨੱਬੇ ਰੁਪਏ ਡੱਬਾ ਭਾਜੀ।
ਨਹੀਂ, ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ।
ਐਨ ਆਰ ਆਈਆਂ ਦੀ ਪਹਿਲੀ ਪਸੰਦ ਹੈ, ਹਨਾ, ਉਹ ਬਾਹਰ ਲਵਾਉਂਦੇ ਆ, ਉਹ ਉੱਤੇ ਜਿਹੜੀ ਮਮਟੀ ਬਣਾਉਂਦੇ ਉੱਤੇ ਵੀ ਲਾ ਦਿੰਦੇ ਆ।
ਹਾਂਜੀ, ਮੈਨੂੰ ਪਤਾ ਜੀ। ਬਾਹਰ ਫਰੰਟ ਸਾਰੀ ਇਹੀ ਲੱਗਦੀ ਭਾਜੀ, ਉੱਥੇ ਵੀ ਇਹੀ ਲੱਗਦੀ ਭਾਜੀ ਐਲੀਵੇਸ਼ਨ ਟਾਇਲ।
ਹਾਂ, ਮਤਲਬ ਇੱਕ ਸੌ ਸੱਤਰ 'ਚ ਵੀ ਇੱਕ ਸੌ ਨੱਬੇ, ਮੈਂ ਕਿਹਾ ਮਾੜਾ ਕਨਫਿਊਜ਼ ਕਰਕੇ ਦੇਖ ਲਈਏ, ਇਹ ਇੱਕ ਸੌ ਨੱਬੇ।
ਹਾਂਜੀ, ਇੱਕ ਸੌ ਨੱਬੇ ਭਾਜੀ। ਹਾਂਜੀ, ਇੱਕ ਸੌ ਨੱਬੇ। ਹਾਂਜੀ ਭਾਜੀ,
ਠੀਕ ਹੈ ਜੀ, ਹੁਣ ਆਪਾਂ ਸਿੰਕ ਵਾਲੇ ਪਾਸੇ ਆ ਜਾਈਏ ਜੀ।
ਹਾਂਜੀ ਭਾਜੀ।
ਹੂੰ
ਇਹ ਸਿੰਕ ਵਧੀਆ ਆਉਂਦੇ ਅੱਜ, ਨਿਊ ਡਿਜ਼ਾਈਨ 'ਚ ਆਉਂਦੇ ਆ ਅੱਜ ਕੱਲ੍ਹ, ਇਹ ਚੱਲਦੇ ਆ ਥ੍ਰੀ ਡੀ ਦੇ
ਅੱਛਾ ਜੀ, ਮਾਰਕੀਟ 'ਚ ਕੀ ਪ੍ਰਾਈਸ ਇਹਨਾਂ ਦਾ
ਭਾਜੀ? ਅਠਾਈ ਸੌ, ਤਿੰਨ ਹਜ਼ਾਰ।
ਜੀ? ਅਠਾਈ ਸੌ, ਤਿੰਨ ਹਜ਼ਾਰ।
ਹਾਂ, ਇੰਨਾ ਚੱਲਦਾ ਭਾਜੀ ਤਾਂ।
ਸਿੰਕ ਉਧਰ ਵੀ ਪਏ ਆ ਥੋੜੇ ਜਿਹੇ, ਦਿਖਾ ਦਈਏ।
ਹਾਂ, ਉਹ ਸਸਤੇ ਭਾਜੀ, ਉਹ ਬਾਰਾਂ ਸੌ ਰੁਪਏ ਦੇ ਭਾਜੀ।
ਅੱਛਾ, ਉਹ ਮਾਰਕੀਟ 'ਚ ਕੀ ਪ੍ਰਾਈਸ ਹੈ?
ਸਿਰਫ ਬਾਰਾਂ ਸੌ ਰੁਪਏ ਦਾ ਭਾਜੀ। ਭਾਜੀ ਪੰਦਰਾਂ ਸੌ, ਦੋ ਹਜ਼ਾਰ ਇੰਨਾ ਚੱਲਦਾ, ਦੋ ਹਜ਼ਾਰ ਪੰਦਰਾਂ ਦੋ ਦੋ ਹਜ਼ਾਰ ਰੁਪਏ, ਬਾਰਾਂ ਸੌ ਰੁਪਏ ਵਿੱਚ ਜਿਹੜੇ ਮਰਜ਼ੀ ਲਓ।
ਮਾਰਕੀਟ 'ਚ ਪੰਦਰਾਂ ਸੌ, ਆਪਾਂ ਦੇ ਰਹੇ ਹਾਂ। ਤੇ ਤੇ ਆਹ ਜਿਹੜੇ ਥ੍ਰੀ ਡੀ ਵਾਲੇ ਆ, ਇਹ
ਇਹ ਭਾਜੀ ਦਿੰਦੇ ਆਪਾਂ ਬਾਈ ਸੌ ਰੁਪਏ।
ਤੁਸੀਂ ਦਿੰਦੇ ਬਾਈ ਸੌ 'ਚ।
ਠੀਕ ਹੈ ਜੀ।
ਮਾਰਕੀਟ 'ਚ ਕੀ ਪ੍ਰਾਈਸ ਹੈ?
ਅਠਾਈ ਸੌ, ਤਿੰਨ ਹਜ਼ਾਰ ਚੱਲਦਾ ਭਾਜੀ।
ਮਤਲਬ ਉਹ 'ਚ ਜੇ ਉਹ ਵਾਲਾ ਲੈਣੇ, ਨਾਰਮਲ ਲੈਣੇ ਆ ਤਾਂ ਤਿੰਨ ਚਾਰ ਸੌ ਦਾ ਫਾਇਦਾ ਤੇ ਇੱਧਰ ਛੇ ਸੱਤ ਸੌ ਦਾ ਫਾਇਦਾ।
ਹਾਂ, ਆਰਾਮ ਨਾਲ ਜੀ, ਹੈਗਾ ਜੀ, ਹੈਗਾ ਜੀ ਭਾਜੀ।
ਠੀਕ ਹੈ ਜੀ।
ਹੂੰ ਨਹੀਂ, ਉਹ ਗਾਹਕ ਨੂੰ ਆਪੇ ਲੈ ਕੇ ਜਾਣਾ ਪੈਣਾ।
ਡਿਲੀਵਰੀ ਫਿਰ ਤੁਸੀਂ ਕਰ ਦਿੰਦੇ ਆ ਕਿ? ਚਲੋ ਜਿਹਨੇ ਟੈਲਾਂ ਲੈਣੀ ਹੈ, ਸਮਾਨ ਲੈਣਾ, ਉਹ ਛੋਟਾ ਹਾਥੀ ਦਾ ਕਰਨਾ।
ਹਾਂ, ਸਿਰਫ ਉਹ ਆਪ ਲੈ ਕੇ ਜਾਊਗਾ, ਡਿਲੀਵਰੀ ਨਹੀਂ ਕੋਈ।
ਅੱਛਾ, ਆਹ ਬੈਂਟੀ ਦਾ ਸਮਝਾ ਦਿਓ।
ਇਹ ਵੈਂਟੀ ਬੱਤੀ ਇੰਚ ਆ ਭਾਜੀ,
ਬੱਤੀ ਇੰਚ ਆ, ਦਿਖਾ ਦਿਓ ਮਾੜੀ ਜੀ।
ਛੱਤੀ ਸੌ ਰੁਪਏ ਦੀ ਭਾਜੀ।
ਛੱਤੀ ਸੌ ਦੀ।
ਹਾਂਜੀ ਭਾਜੀ।
ਇਹ ਫਿਰ ਥੋੜੀ ਛੋਟੀ ਨਹੀਂ ਕਿ ਥੱਲੇ ਕੀ ਲੱਗਦਾ?
ਨਹੀਂ, ਥੱਲੇ ਤੇ ਦੂਜੇ ਆ ਭਾਜੀ, ਇਹਦੇ ਨਾਲ ਆਉਂਦੇ ਆ ਸਮਾਨ ਆਉਂਦਾ ਇਹਦੇ ਨਾਲ।
ਨਹੀਂ, ਇਹ 'ਚ ਤਾਂ ਸਮਾਨ ਆ ਗਿਆ, ਪਰ ਇਹ
ਆਹ ਚੀਜ਼ ਆਉਂਦੀ, ਸਟੈਂਡ ਆਉਂਦੇ ਭਾਜੀ, ਬਟਨ ਹੁੰਦੇ ਉੱਤੇ ਲਾਉਣ ਵਾਲੇ ਆਹ ਨਾਲ ਆ।
ਨਹੀਂ, ਇਹਨੂੰ ਉੱਚੇ ਦਾ ਸਾਈਜ਼ ਉੱਚਾ ਕਰ ਦੋਗੇ?
ਆਹ ਦੇਖੋ, ਆਹੀ ਚੀਜ਼ ਆ, ਸਟੈਂਡ ਆ ਭਾਜੀ।
ਅੱਛਾ, ਸਟੈਂਡ ਉੱਚਾ ਹੋ ਜਾਣਾ।
ਹਾਂ, ਸਟੈਂਡ ਉੱਚਾ ਹੋ ਜਾਣਾ, ਬਟਨ ਉੱਤੇ ਲਾਉਣ ਵਾਲਾ।
ਠੀਕ ਹੈ ਜੀ, ਇਹ ਉੱਚੀ ਹੋ ਜਾਣੀ, ਇਹ ਨਹੀਂ ਕਿ ਤੁਹਾਨੂੰ ਇਹ ਝੁੱਕ ਕੇ ਕਰਨਾ ਪੈਣਾ।
ਨਹੀਂ, ਉੱਚੀ ਹੋ ਜਾਣੀ ਹੈ ਨਾ ਸਟੈਂਡ ਭਾਜੀ।
ਠੀਕ ਹੈ, ਕਿੰਨੇ ਦੀ ਇਹ?
ਇਹ ਛੱਤੀ ਸੌ ਦੀ ਚੌਵੀ ਇੰਚੀ ਭਾਜੀ।
ਛੱਤੀ ਸੌ ਦੀ। ਤੇ ਮਾਰਕੀਟ 'ਚ ਕੀ ਪ੍ਰਾਈਸ ਹੈ?
ਹਾਂਜੀ ਭਾਜੀ। ਮਾਰ ਪੰਤਾਲੀ ਸੌ ਰੁਪਏ ਭਾਜੀ।
ਛੱਤੀ ਸੌ ਦੀ ਇਹ ਦੇ ਰਿਹਾ, ਮਾਰਕੀਟ 'ਚ ਪੰਤਾਲੀ ਸੌ ਰੁਪਿਆ ਰੇਟ ਹੈ। ਤਾਂ ਜਿਹੜੇ ਭੈਣ ਭਰਾ ਆਪਣੇ ਬਾਥਰੂਮ ਤਿਆਰ ਕਰਾ ਰਹੇ ਆ, ਇੱਕ ਵਾਰੀ ਜ਼ਰੂਰ ਗੇੜਾ ਮਾਰ ਜਾਓ, ਤੁਹਾਡਾ ਹਜ਼ਾਰਾਂ ਦਾ ਫਾਇਦਾ ਹੋ ਜਾਣਾ।
ਹਾਂਜੀ ਹਾਂਜੀ।
ਠੀਕ ਹੈ ਜੀ। ਜੇ ਇਹਦੀ ਕੁਆਲਿਟੀ ਦੀ ਜ਼ਿੰਮੇਵਾਰੀ?
ਕੁਆਲਿਟੀ ਭਾਜੀ ਪੌਣੇ ਇੰਚੀ ਬੋਰਡ ਲੱਗੀ ਹੋਆ, ਪਾਣੀ ਖਰਾਬ ਨਹੀਂ ਹੋਊਗਾ।
ਹੂੰ ਹੂੰ
ਕੁਆਲਿਟੀ ਇੱਥੇ ਵਧੀਆ, ਪ੍ਰੀਮੀਅਮ ਕੁਆਲਿਟੀ ਸਾਡੀ ਮੇਰੇ ਜ਼ਿੰਮੇਵਾਰੀ।
ਫਿਰ ਜ਼ਿੰਮੇਵਾਰੀ ਤੁਹਾਡੀ ਆ। ਠੀਕ ਹੈ ਜੀ। ਤੇ ਇੱਧਰ ਵੀ ਮੇਰੇ ਖਿਆਲ ਬੈਂਟੀਆਂ ਪਈਆਂ, ਹੋਰ ਦਿਖਾ ਦਈਏ।
ਹਾਂਜੀ ਭਾਜੀ।
ਆ ਜਾਓ, ਥ੍ਰੀ ਡੀ ਸਿੰਕ ਵੀ ਇੱਧਰ ਪਏ ਆ।
ਸਿੰਕ ਗੋਲ ਵੀ ਪਈ ਭਾਜੀ ਇੱਥੇ।
ਆ ਜਾ ਵੀਰੇ, ਆ ਬਹੁਤ ਸ਼ਾਨਦਾਰ ਹੈ ਜੀ।
ਆ ਭਾਜੀ ਸਿੰਕ ਵਧੀਆ ਗੋਲ ਆ ਗਏ, ਵਧੀਆ ਵਿੱਚ ਆ ਗਏ।
ਹੂੰ ਅੱਛਾ, ਇਹਨਾਂ ਦਾ ਦੋ ਹਜ਼ਾਰ।
ਇਹ ਦੋ ਹਜ਼ਾਰ ਰੁਪਏ ਰੇਟ ਹੈ ਭਾਜੀ। ਹਾਂਜੀ, ਗੋਲ ਦਾ ਦੋ ਹਜ਼ਾਰ।
ਅੱਛਾ, ਅੱਜ ਕੱਲ੍ਹ ਰੈਸਟੋਰੈਂਟਾਂ 'ਚ ਬਹੁਤ ਰੁਝਾਨ ਹੈ ਤਾਂ ਲਵਾਉਂਦੇ ਆ ਰੈਸਟੋਰੈਂਟਾਂ ਦੇ ਅੰਦਰ ਨਾ।
ਇਹੀ ਲੱਗਦੇ। ਹਾਂਜੀ ਵੀਰ ਜੀ, ਨਵੀਂ ਨਵੀਂ ਚੀਜ਼ ਆਈ ਹੈ ਨਾ ਜੀ।
ਹਾਂ, ਤਾਂ ਰੈਸਟੋਰੈਂਟ ਵਾਲੇ ਵੀਰ ਵੀ ਦੇਖ ਲੈਣ, ਜਿਹੜੇ ਘਰ 'ਚ ਆਪਣੇ ਡਰਾਇੰਗ ਰੂਮ 'ਚ, ਕਈ ਡਰਾਇੰਗ ਰੂਮ 'ਚ ਵੀ ਲਵਾ ਲੈਂਦੇ ਆ ਕਿ ਗੈਸਟ ਆਇਆ, ਉਹਨੇ ਹੱਥ ਧੋਣੇ ਹੁੰਦੇ ਆ, ਤਾਂ ਤੁਸੀਂ ਆਹ ਵੀ ਲੈ ਸਕਦੇ ਹੋ।
ਹਾਂਜੀ ਹਾਂਜੀ ਇਹ ਹਾਂਜੀ ਦੇਖੋ ਡਿਜ਼ਾਈਨ ਵਿੱਚ ਆ ਗਏ ਭਾਜੀ, ਡਿਜ਼ਾਈਨ ਵਿੱਚ ਆ ਗਏ।
ਹਾਂਜੀ, ਆਹ ਡਿਜ਼ਾਈਨ ਦਿਖਾਈ ਜਰਾ ਵੀਰੇ। ਤੇ ਇਹ ਦੋ ਹਜ਼ਾਰ 'ਚ।
ਨਹੀਂ, ਗੋਲ ਦੋ ਹਜ਼ਾਰ ਦਾ ਭਾਜੀ, ਇਹ ਬਾਈ ਸੌ ਰੁਪਏ ਦਾ ਭਾਜੀ।
ਹੂੰ ਠੀਕ ਹੈ ਜੀ। ਗੋਲ ਜਿਹੜਾ ਦੋ ਹਜ਼ਾਰ ਦਾ ਆ, ਸਕੇਅਰ ਵਾਲਾ ਜਿਹੜਾ ਆ ਇਹ ਬਾਈ ਸੌ ਚ
ਸਕੇਅਰ ਵਿੱਚ ਆ ਜਿਹੜਾ ਇਹ ਬਾਈ ਸੌ ਰੁਪਏ ਦਾ। ਵੈਂਟੀ ਆ ਭਾਜੀ ਹੈਗੀ ਆ ਬੱਤੀ ਇੰਚ ਹੈਗੀ ਛੱਤੀ ਸੌ ਦੀ, ਜਿਹੜੀ ਚੌਵੀ ਇੰਚੀ ਬੱਤੀ ਸੌ ਦੀ ਆ, ਜਿਹੜੀ ਛੱਤਿਆ ਬੱਤੀ ਇੰਚੀ ਆ ਇਹ ਹੈਗੀ ਪਚਵੰਜਾ ਸੌ ਦੀ।
ਜੀ, ਪਚਵੰਜਾ ਸੌ ਦੀ।
ਹਾਂਜੀ
ਹੁਣ ਮਾਰਕੀਟ ਦਾ ਡਿਫਰੈਂਸ ਦੱਸੋ।
ਭਾਜੀ, ਇਹ ਤਾਂ ਪੈਂਹਠ ਸੌ ਦੀ ਜਾਂਦੀ ਹੈ ਭਾਜੀ।
ਤੁਸੀਂ ਪਚਵੰਜਾ ਸੌ ਦੀ,
ਪਚਵੰਜਾ, ਪੈਂਹਠ, ਸੱਤ ਹਜ਼ਾਰ, ਆਪਣੀ ਮਰਜ਼ੀ ਹੈ ਭਾਜੀ, ਜਿੰਨੀ ਮਰਜ਼ੀ।
ਪੈਂਹਠ ਸੌ ਸੱਤ ਹਜ਼ਾਰ ਵਾਲੀ ਤੁਸੀਂ ਦਿੰਦੇ ਆ, ਪਚਵੰਜਾ ਸੌ ਦੀ ਦਿੰਦੇ ਆ, ਤੇ ਨਾਲ ਟੂਟੀਆਂ ਵੀ ਦਿੰਦੇ ਆ ਫਿਰ?
ਪਚਵੰਜਾ ਸੌ ਦੀ ਭਾਜੀ, ਵਧੀਆ ਕੁਆਲਿਟੀ ਭਾਜੀ। ਹਾਂਜੀ ਭਾਜੀ। ਨਹੀਂ, ਲਕੋਟੀ ਨਾਲ ਹੀ ਐਕਸਟਰਾ ਹੁੰਦੀ ਭਾਜੀ, ਉਹ ਉਹ ਐਕਸਟਰਾ ਚੀਜ਼।
ਠੀਕ ਹੈ ਜੀ। ਤੇ ਫਿਰ ਜੇ ਕੋਈ ਆਉਂਦਾ ਪੀਬੀ ਬੱਤੀ ਦਾ ਨਾਂ ਲੈਂਦਾ, ਕੋਈ ਮਾਣ ਤਾਨ ਹੋਰ ਹੋ ਜੂ ਪਚਵੰਜਾ ਸੌ ਚ ਹੋਰ ਸੌ ਦੋ ਸੌ?
ਹਾਂਜੀ, ਹੋ ਜੂਗਾ ਜੀ। ਹਾਂਜੀ, ਹੋ ਜੂ, ਕਰ ਦੂੰਗਾ ਸਰ। ਹਾਂਜੀ, ਕਰ ਦੇਵਾਂਗੇ ਭਾਜੀ ਤੁਹਾਡੇ।
ਅੱਛਾ, ਧਾਰਮਿਕ tiles ਵੀ ਆ
ਹਾਂ, ਧਾਰਮਿਕ ਟਾਇਲ ਵੀ ਵੱਡੀਆਂ ਵੀ ਹੈਗੀ ਭਾਜੀ।
ਐਲੀਵੇਸ਼ਨ ਤੇ ਲਗਾਉਣ ਨੂੰ?
ਹਾਂਜੀ ਭਾਜੀ।
ਠੀਕ ਹੈ, ਧਾਰਮਿਕ ਸਥਾਨ ਤੇ
ਆਹ ਸਿੰਧੀ ਭਾਜੀ, ਥ੍ਰੀ ਡੀ ਸਿੰਧੀ ਆ ਗਈ ਭਾਜੀ।
ਜੀ।
ਇਹ ਅੱਠ ਸੌ ਰੁਪਏ ਪੀਸ ਆ ਭਾਜੀ।
ਇਹ ਵੀ ਅੱਠ ਸੌ ਰੁਪਏ ਪੀਸ ਜੀ,
ਹਾਂਜੀ, ਬਾਬਿਆਂ ਦੀ ਫੋਟੋ ਹੈਗੀਆਂ ਆ ਤਾਂ ਬਾਬਿਆਂ ਦੇ ਉਹ ਵੀ ਅੱਠ ਸੌ ਰੁਪਏ ਆ।
ਮੰਦਰ 'ਚ ਲੱਗ ਸਕਦੀ ਹੈ ਤਾਂ।
ਹਾਂ, ਮੰਦਰ ਲਾ ਵਾਸਤੇ ਦੇਖੋ ਦੋ ਚਾਰ ਦੀ ਭਾਜੀ ਲੱਗੀ।
ਠੀਕ, ਇਹ ਥ੍ਰੀ ਡੀ ਇਹ ਕਿੱਥੇ ਲੱਗੇਗੀ ਜੀ?
ਇਹ ਥ੍ਰੀ ਡੀ ਤੁਸੀਂ ਲਾ ਸਕਦੇ ਆ, ਕਮਰੇ ਵਿੱਚ ਲਾ ਸਕਦੇ, ਲੋਬੀ ਵਿੱਚ ਲਾ ਸਕਦੇ, ਕਿਤੇ ਵੀ ਤੁਸੀਂ ਲਾ ਸਕਦੇ ਆ।
ਜੀ, ਹੁਣ ਆਪਾਂ ਇੱਧਰ ਆ ਜਾਈਏ ਜੀ। ਆਹ
ਸੀਟਾਂ ਭਾਜੀ ਆ ਗਈਆਂ ਵਧੀਆ ਕੁਆਲਿਟੀ ਭਾਜੀ।
ਜੀ
ਆਹ ਸਾਈਨ ਸੇਰਾ ਭਾਜੀ।
ਸ਼ਾਈਨ ਸੇਰਾ।
ਹਾਂ ਭਾਈ, ਸਿਰਫ ਚਾਰ ਹਜ਼ਾਰ ਦੀ ਆ ਭਾਜੀ।
ਠੀਕ ਹੈ ਜੀ,
ਕੁਆਲਿਟੀ ਤੁਸੀਂ ਦੇਖੋ, ਇੱਕ ਸਾਲ ਦੀ ਗਾਰੰਟੀ, ਫੁੱਲ ਗਾਰੰਟੀ।
ਠੀਕ ਹੈ ਜੀ।
ਜਿਹੜੀ ਇਹ ਆ ਗਈ ਆ ਇਹ ਪੈਂਤੀ ਸਾਲ ਇੱਕ ਸਾਰੀ ਪੈਂਤੀ ਸੌ ਰੁਪਏ ਦੀ ਭਾਜੀ, ਵਨ ਪੀਸ।
ਲੈਕਸਾ। ਅੱਛਾ, ਮਾਰਕੀਟ ਨਾਲੋਂ ਤੁਹਾਡੀਆਂ ਕਿੰਨੀਆਂ ਸਸਤੀ?
ਮਾਰਕੀਟ ਨੂੰ ਭਾਜੀ ਭਾਜੀ ਪੰਦਰਾਂ ਦੋ ਹਜ਼ਾਰ ਦਾ ਫਰਕ ਹੈ ਭਾਜੀ ਆਪਣਾ, ਪੰਦਰਾਂ ਸੌ ਫਰਕ ਹੈਗਾ ਤੁਸੀਂ ਭਾਜੀ।
ਪੰਦਰਾਂ ਸੌ ਦੋ ਹਜ਼ਾਰ। ਮਤਲਬ ਜਿਨ੍ਹਾਂ ਨੇ ਬਾਥਰੂਮ ਤਿਆਰ ਕਰਾਉਣਾ ਆ, ਉਹ ਦਸ ਹਜ਼ਾਰ 'ਚ ਸੀਟ ਵੀ ਹੋ ਜਾਣੀ ਆ, ਟਾਈਲਾਂ ਵੀ ਹੋ ਜਾਣੀ ਆ, ਸਿੰਕ ਵੀ ਹੋ ਜਾਣਾ।
ਹਾਂਜੀ, ਸਭ ਕੁਛ ਹੋ ਜਾਣਾ ਭਾਜੀ। ਹਾਂ, ਇਹ ਜੋਨਸਨ ਦੀ ਆ ਗਈ ਭਾਜੀ, ਬਹੁਤ ਹੈਵੀ ਆ ਗਈ ਹੈ।
ਹੂੰ ਇਹਦਾ ਮਾਰਕੀਟ 'ਚ ਕੀ ਪ੍ਰਾਈਸ ਆ
ਇਹ ਪੰਤਾਲੀ ਸੌ ਦੀ ਭਾਜੀ, ਗਰੰਟੀ ਕਾਰਡ ਨਾਲ ਹੁੰਦਾ ਭਾਜੀ।
ਇਹਦਾ ਕੀ?
ਮਾਰਕੀਟ ਭਾਜੀ ਸੱਤ ਹਜ਼ਾਰ ਦੀ, ਪੈਂਹਠ ਸੌ ਸੱਤ ਹਜ਼ਾਰ ਤੋਂ ਘੱਟ ਨਹੀਂ ਹੋਣੀ।
ਤੁਸੀਂ ਕਿੰਨੇ ਦੀ?
ਪੰਤਾਲੀ ਸੌ ਦੀ ਭਾਜੀ ਸਰ, ਓਨਲੀ ਪੰਤਾਲੀ ਸੌ।
ਪੰਤਾਲੀ ਸੌ 'ਚ। ਮਤਲਬ ਜੇਬ 'ਚ ਬਹੁਤੇ ਪੈਸੇ ਲੈ ਕੇ ਨਹੀਂ ਆਉਣੇ, ਜਾਇਜ਼ ਜੇ ਲੈਣੇ ਆ, ਜਿੰਨੇ ਤੁਸੀਂ ਕਿਸੇ ਦੀਆਂ ਮਿੰਨਤਾਂ ਕਰਕੇ ਵੀ ਨਹੀਂ ਘਟਾ ਸਕਦੇ, ਉਹ ਤੋਂ ਜ਼ਿਆਦਾ ਉੱਦਾਂ ਹੀ ਘਟ ਜਾਣੇ ਆ।
ਹਾਂਜੀ, ਜੈ ਲਿਆ। ਹੂੰ ਹੂੰ ਘਰ ਜਾਂਦੇ ਜੀ।
ਠੀਕ ਹੈ ਜੀ। ਅੱਛਾ, ਆਹ ਇੰਡੀਅਨ ਸੀਟ ਵੀ ਹੈਗੀ ਆ
ਇਹ ਭਾਜੀ ਸਾਢੇ ਚਾਰ ਸੌ ਦਾ ਪੀਸ ਆ, ਸਾਢੇ ਚਾਰ ਸੌ ਪੈਕਿੰਗ ਵਾਲਾ ਭਾਜੀ।
ਸਾਢੇ ਚਾਰ ਸੌ। ਹੂੰ ਪੈਕਿੰਗ ਟੁੱਟ ਤਾਂ ਨਹੀਂ ਜਾਂਦਾ?
ਨਹੀਂ ਨਹੀਂ ਭਾਜੀ,
ਮਤਲਬ ਮੇਰੇ ਜਿੰਨਾ ਭਾਰਾ ਬੰਦਾ ਜੇ ਇੱਥੇ ਬਹਿ ਜਾਵੇ।
ਆਹ ਭਾਜੀ ਆਹ ਹੈਗੀ ਕੰਸੀਡ ਸੀਟ ਆ ਭਾਜੀ।
ਹੂੰ
ਹਾਂ, ਸਿਰਫ ਤੁਹਾਨੂੰ ਬਾਈ ਸੌ ਦੀ ਮਿਲਣੀ ਪੂਰੀ ਕੰਪਲੀਟ। ਕੰਪਲੀਟ ਟੈਂਕੀ ਹੋਣੀ ਹੈ, ਕਵਰ ਹੋਣਾ, ਜੈਟ ਜੈਟ ਹੋਣਾ ਹੈ, ਹੈਂਡਲ ਵਾਲ ਹੋਣਾ।
ਹੂੰ ਇਹ ਇਹ ਸਸਤੀ ਕਿਉਂ ਆ?
ਇਹ ਭਾਜੀ ਤਾਂ ਮਾਲ ਮੰਗਾਈ ਤਾਂ ਸਸਤੀ ਤਾਂ ਹੀ ਪੈਂਦੀ ਭਾਜੀ ਮਾਲ।
ਹੂੰ ਅੱਛਾ, ਮੈਂ ਇਹਦੀ ਗੱਲ ਕਰਦਾ ਸੀਗਾ ਜੀ, ਜੇ ਮੇਰੇ ਵਰਗਾ ਬੰਦਾ ਇੱਥੇ ਬਹਿ ਜਾਵੇ ਟੁੱਟ ਤਾਂ ਨਾ ਜਾਊ ਭਾਰਾ?
ਹਾਂਜੀ, ਨਹੀਂ ਨਹੀਂ ਟੁੱਟਿਆ, ਵਾਪਸ ਲਿਆਓ ਨਾ, ਮੈਂ ਵੀ ਲੈ ਜਾਓ ਭਾਜੀ ਹੁਣ ਦੱਸੋ।
ਅੱਛਾ, ਠੀਕ ਹੈ ਜੀ, ਠੀਕ ਠੀਕ ਠੀਕ।
ਹਾਂਜੀ, ਕੁਆਲਿਟੀ ਹੁੰਦੀ ਭਾਜੀ, ਇਹ ਸਾਰੀ ਪੈਕਿੰਗ ਹੁੰਦੀ ਗੱਤੇ ਵਾਲੀ ਭਾਜੀ।
ਆਹ ਸਿੰਕਾਂ ਦੇ ਰੇਟ ਤੁਸੀਂ ਕਿੰਨੇ?
ਸਿੰਕ ਭਾਜੀ ਬਾਰਾਂ ਸੌ ਰੁਪਏ ਦੇ ਸਾਰੇ, ਜੇਕਰ ਰਾਈਟ ਸਾਹਿਬ ਬਾਰਾਂ ਸੌ ਰੁਪਏ ਦੇ ਭਾਜੀ।
ਬਾਰਾਂ ਸੌ। ਠੀਕ ਹੈ ਜੀ। ਆ ਆ ਵੀ ਸਿੰਕ ਹੀ ਆ।
ਹਾਂਜੀ,
ਠੀਕ ਹੈ ਜੀ। ਇੱਕ ਵਿਟਰੀਫਾਈਡ ਟਾਇਲ ਦੀ ਗੱਲ ਕਰਦੇ ਸੀ।
ਵਿਟਰੀ ਫਾਈਵ, ਵਿਟਰੀ ਫਾਈਵ ਆ ਗਈ ਭਾਜੀ, ਦਿਖਾ ਦਿੰਦੇ ਭਾਜੀ ਵਿਟਰੀ ਫਾਈਵ ਆ ਹੈ ਵਿਟਰੀ।
ਹੂੰ ਇਹ ਮਤਲਬ
ਇਹਨੂੰ ਡਬਲ ਚਾਰਜ ਕਹਿੰਦੇ ਭਾਈ, ਵਿਟਰੀ ਫਾਈਵ ਡਬਲ ਚਾਰਜ।
ਇਹ ਲੌਬੀ 'ਚ ਲੱਗਦੀ ਹੈ?
ਲੋਬੀ ਲਾ ਲਓ, ਕਮਰੇ ਲਾ ਲਓ, ਕਿਤੇ ਵੀ ਲਾ ਲਓ।
ਓਕੇ, ਟੁੱਟਦੀ ਤਾਂ ਨਹੀਂ?
ਨਹੀਂ ਨਹੀਂ ਭਾਜੀ,
ਓਹੋ, ਕੀ ਬਾਤ ਹੈ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਭਾਜੀ ਸਾਢੇ ਚਾਰ ਸੌ ਰੁਪਏ ਡੱਬਾ, ਸੋਲਾਂ ਫੁੱਟ ਮਾਲ ਆ, ਕਿਉਂਕਿ ਚਾਰ ਸੌ ਚਾਲੀ ਵੀ ਆਉਂਦੀ ਆ, ਥੋੜ੍ਹਾ ਵਜਨ ਦਾ ਫਰਕ ਹੁੰਦਾ ਉਹਨਾਂ ਦੇ।
ਹੂੰ ਓਕੇ। ਹੂੰ ਓਕੇ, ਸਾਢੇ ਚਾਰ ਸੌ ਰੁਪਏ ਡੱਬਾ ਤੇ ਸੋਲਾਂ ਫੁੱਟ ਇਹਨੇ ਕਵਰ ਕਰਨੇ ਆ, ਸੋਲਾਂ ਫੁੱਟ ਕਵਰ ਕਰਨੇ ਆ।
ਡਬਲ ਚਾਰਜਰ, ਸੋਲਾਂ ਫੁੱਟ ਮਾਲ ਹੁੰਦਾ ਭਾਜੀ।
ਹਲੇ ਫਿਕਸ ਨਹੀਂ ਕੀਤੀ ਮੈਂ, ਚੱਲ ਰਿਹਾ, ਟੁੱਟ ਤਾਂ ਨਾ ਜਾਊ?
ਹੂੰ ਨਹੀਂ ਨਹੀਂ, ਉੱਚੀ ਨੀਵੀਂ ਥਾਂ ਆ, ਇੱਥੇ ਆ ਜਾਓ, ਇੱਥੇ ਆ ਜਾਓ।
ਓਕੇ, ਇੱਥੇ ਆ ਜਾਂਦੇ ਆ।
ਨਹੀਂ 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 ਟੁੱਟਦੀ
ਇਹਦੇ ਇਹ ਪ੍ਰੀਮੀਅਮ ਕੁਆਲਿਟੀ ਆ, ਕੋਨੇ ਮੈਚ ਕਰੂ, ਫੁੱਲ ਤਾਂ ਨਾ ਜਾਊ ਜਿੱਦਾਂ ਰੋਟੀ ਫੁੱਲਦੀ ਆ?
ਕਿਹੜੀ ਕੁਆਲਿਟੀ ਡੱਬੇ ਉੱਤੇ ਲਿਖ ਸਭ ਲਿਖਿਆ ਹੁੰਦਾ ਭਾਈ। ਹਾਂਜੀ, ਨਹੀਂ ਨਹੀਂ ਭਾਜੀ, ਲਾਈਫ ਲੌਂਗ ਗਾਰੰਟੀ ਹੈ ਭਾਜੀ, ਬੰਦੇ ਕੋਈ ਗਾਰੰਟੀ ਨਹੀਂ, ਇਹਦੀ ਗਾਰੰਟੀ ਹੈ ਜੀ।
ਠੀਕ ਹੈ ਜੀ। ਅੱਛਾ, ਆ ਆ ਫਿਰ ਆ ਵੀ ਮਹਿੰਗੀਆਂ ਕਿ ਸਸਤੀਆਂ?
ਭਾਜੀ ਆਹ ਤਿੰਨ ਡਿਜ਼ਾਈਨ ਇੱਕ ਸੌ ਸੱਠ ਰੁਪਏ ਦੇ, ਨੌ ਫੁੱਟ ਮਾਲ ਆ, ਇੱਕ ਸੌ ਸੱਠ ਰੁਪਏ ਦੇ।
ਕਿਹੜੇ ਕਿਹੜੇ?
ਹਾਂ ਭਾਜੀ, ਹਾਂਜੀ ਹਾਂਜੀ, ਇੱਕ ਸੌ ਸੱਠ, ਨੌ ਫੁੱਟ ਮਾਲ ਆ।
ਆਹਾ ਆ ਤੇ ਆ, ਇਹ ਇੱਕ ਸੌ ਸੱਠ। ਇਹ ਕੀ ਗੱਲ ਵਿਕਦੇ ਨਹੀਂ ਤਾਂ ਕੀਤਾ ਕਿ ਪਿੱਛੋਂ ਸਸਤੇ ਆ?
ਨਹੀਂ ਨਹੀਂ, ਵਿਕਦੀ ਕਿਉਂ ਨਹੀਂ, ਸਸਤੇ ਆ ਜਾਂਦੇ, ਕਿਉਂਕਿ ਆਪਾਂ ਨਾ ਟਰਾਲੇ ਹਿਸਾਬ ਨਾਲ ਚੱਕਦੇ ਮਾਲ।
ਫਿਰ ਇਹ ਟਾਇਲ ਕਿੱਥੇ ਲੱਗਦੀ ਆ?
ਇਹ ਕਮਰਿਆਂ ਵੀ ਲੱਗਦੀ ਹੈ ਭਾਈ, ਕਮਰਿਆਂ ਵੀ ਲਾ ਲਓ, ਬਾਥਰੂਮ ਲਾ ਲਓ, ਕਿਤੇ ਵਾਲ ਟਾਇਲ ਆ, ਵਾਲ ਟਾਇਲ ਮਤਲਬ ਕੰਧ ਕਿਤੇ ਵੀ ਤੁਸੀਂ ਲਾ ਸਕਦੇ ਆ।
ਹੂੰ ਹੂੰ ਅੱਛਾ, ਹੋ ਸਕਦਾ ਭੈਣੋ ਭਰਾਵੋ ਤੁਸੀਂ ਇੱਥੇ ਆਓ, ਤੁਹਾਨੂੰ ਆਹੀ ਟਾਇਲ ਵਧੀਆ ਲੱਗੇ ਕਿ ਯਾਰ ਆਹ ਜ਼ਿਆਦਾ ਖਰੀ ਆ, ਕਮਰੇ ਚ ਲਵਾ ਲੈਣੀ ਆ, ਤੇ ਇਹ ਤਾਂ ਉਹ ਤੋਂ ਵੀ ਸਸਤੀ ਆ ਜਿਹੜੇ ਪਹਿਲਾਂ ਦਿਖਾਏ ਆ, ਇਹ ਇੱਕ ਸੌ ਸੱਠ ਦੀ।
ਇੱਕ ਸੌ ਸੱਠ ਰੁਪਏ। ਹਾਂਜੀ ਹਾਂਜੀ ਹਾਂਜੀ, ਦਸ ਰੁਪਏ ਫਰਕ।
ਹਾਂ, ਕਿਵੇਂ ਕਈ ਵੇਲੇ ਬੰਦਾ ਕਮਰੇ 'ਚ ਕਹਿੰਦਾ ਮੈਨੂੰ ਥੋੜ੍ਹਾ ਬਲੈਕ ਡਿਜ਼ਾਈਨ ਚਾਹੀਦਾ।
ਹਾਂ, ਡਿਜ਼ਾਈਨ ਤਾਂ ਬਹੁਤ ਹੈ ਭਾਜੀ, ਹੋਰ ਡਿਜ਼ਾਈਨ ਮਿਲ ਜੂਗੇ।
ਹੂੰ ਹੁਣ ਜਿੱਦਾਂ ਮੈਨੂੰ ਚਿੱਟੇ ਨਾਲੋਂ ਆਹ ਥੋੜ੍ਹਾ ਬਲੈਕ ਵਾਲਾ ਡਿਜ਼ਾਈਨ ਜ਼ਿਆਦਾ ਅੱਖ ਨੂੰ ਜਚਿਆ ਤੇ ਇਹ ਸਸਤਾ ਹੋ ਗਿਆ, ਉਹ ਉਸ ਤੋਂ ਵੀ ਸਸਤਾ।
ਠੀਕ ਹੈ ਜੀ। ਹਾਂ, ਸਸਤਾ ਜੀ। ਹਾਂਜੀ
ਅੱਛਾ, ਹੋਰ ਚੀਜ਼ ਕੀ ਦਿਖਾਉਣਾ ਚਾਹ ਰਹੇ ਹੋ?
ਭਾਜੀ, ਇੱਕ ਦੋ ਬਾਈ ਚਾਰ ਆ, ਆਹ ਦੋ ਬਾਈ ਚਾਰ ਟਾਇਲ ਆ ਜੀ।
ਹੂੰ ਹੂੰ
ਸੋਲਾਂ ਫੁੱਟ ਮਾਲ ਹੁੰਦਾ ਭਾਜੀ, ਪ੍ਰੀਮੀਅਮ ਕੁਆਲਿਟੀ ਹੁੰਦੀ ਆ।
ਹੂੰ
ਬਸ ਤੁਸੀਂ ਵਨ ਵਨ ਪੀ ਵਨ ਟਾਈਮ ਮਾਲ ਤੁਸੀਂ ਲੈਣਾ ਹੋਵੇ ਨਾ, ਉਹ ਮਾਲ ਮਿਲਦਾ ਸਾਢੇ ਚਾਰ ਸੌ ਰੁਪਏ ਡੱਬਾ।
ਹੂੰ
ਇਹ ਪ੍ਰੀਮੀਅਮ ਕੁਆਲਿਟੀ ਮਿਲਦੀ ਹੈ, ਮਿਲਦੀ ਹੈ ਚਾਰ ਸੌ ਅੱਸੀ ਰੁਪਏ ਡੱਬਾ।
ਹੂੰ ਹੂੰ ਇਹ ਲੱਗਦੀ ਕਿੱਥੇ ਹੈ ਜੀ ਇਹ ਵੀ?
ਕਮਰੇ ਵਿੱਚ ਲੱਗਦੀ ਵੀ, ਕਮਰਿਆਂ ਵਿੱਚ ਲਾ ਲਓ, ਲੋਬੀ ਵਿੱਚ ਲਾ ਲਓ।
ਕਮਰੇ ਜਿੱਦਾਂ ਕਿਸੇ ਨੇ ਕੋਈ ਗਾਰਡਨ ਬਣਾਉਣਾ, ਉਹ 'ਚ ਲੱਗ ਜਾਂਦੀ, ਉਹ 'ਚ ਵੀ ਲੱਗਦੀ ਹੈ।
ਗਾਰਡਨ ਵਿੱਚ ਨਹੀਂ, ਗਾਰਡਨ ਸੋਲਾਂ ਸੌ ਵੱਖਰੀ ਆਉਂਦੀ ਜੀ ਉਹ ਉਹ ਮੈਟ ਵਿੱਚ ਆਉਂਦੀ ਭਾਜੀ।
ਠੀਕ ਹੈ ਜੀ।
ਇਹ ਕਮਰਿਆਂ ਵਿੱਚ, ਲੋਬੀ ਕਮਰੇ ਵਿੱਚ ਆਉਂਦੀ, ਲੋਬੀ ਕਮਰੇ ਵਿੱਚ
ਇਹ ਲੌਬੀ 'ਚ ਲੱਗ, ਲੌਬੀ ਕਮਰੇ 'ਚ। ਪਾਰਕਿੰਗ 'ਚ ਕਿਹੜੀ ਲੱਗਦੀ ਹੈ ਜੋ ਹੈਗੀ ਆਪਣੇ ਕੋਲ?
ਪਾਰਕਿੰਗ ਹੈਗੀ ਭਾਜੀ ਜਿੰਨਾ ਆਹ ਲੱਗੀ ਭਾਜੀ ਪਾਰਕਿੰਗ ਬਾਰਾਂ ਐਮ ਐਮ ਦੀ ਹੈ ਭਾਜੀ।
ਪਾਰਕਿੰਗ 'ਚ ਕਿਹੜੀ ਲੱਗਦੀ? ਅੱਛਾ, ਇਹ ਟੁੱਟਦੀ ਤਾਂ ਨਹੀਂ?
ਨਹੀਂ ਭਾਜੀ, ਬਹੁਤ ਹੈਵੀ ਆ।
ਸਕੋਰਪੀਓ ਖੜੀ ਕਰ ਲਈਏ, ਫੋਰਚੂਨਰ।
ਮੈਂ ਕਿਹਾ ਜੋ ਮਰਜ਼ੀ ਟਰਾਲੀ ਟਰੈਕਟਰ ਕਰ ਲਓ ਜੀ।
ਤੇ ਇਹਦਾ ਪ੍ਰਾਈਸ
ਇਹਦਾ ਦੋ ਸੌ ਸੱਠ ਰੁਪਏ ਭਾਜੀ, ਨੌ ਫੁੱਟ ਮਾਲ ਆ
ਨੌ ਫੁੱਟ। ਮਾਰਕੀਟ 'ਚ ਕੀ ਪ੍ਰਾਈਸ ਹੈ?
ਭਾਜੀ। ਇਹਦਾ ਤਿੰਨ ਸੌ ਰੁਪਏ, ਬਾਰਾਂ ਐਮ ਐਮ ਤਿੰਨ ਸੌ ਦਾ।
ਤਿੰਨ ਸੌ ਵਾਲੀ ਆਪਾਂ।
ਇਹ ਗਿਆਰਾਂ ਐਮ ਐਮ ਦੀ ਆਉਂਦੀ ਹੈ ਛੋਟੀ ਭਾਜੀ, ਉਹਦਾ ਰੇਟ ਹੈਗਾ ਦੋ ਸੌ ਚਾਲੀ।
ਹੂੰ ਤੇ ਇਹ ਆਪਾਂ ਕਿੰਨੇ ਦੇ ਰਹੇ ਆ?
ਇਹ ਦੋ ਸੌ ਸੱਠ ਰੁਪਏ ਦੀ ਭਾਜੀ ਬਾਰਾਂ ਐਮ ਐਮ ਦੀ।
ਮਾਰਕੀਟ 'ਚ ਤਿੰਨ ਸੌ।
ਇਹ ਗਿਆਰਾਂ ਐਮ ਐਮ ਦੀ ਆਉਂਦੀ ਆ, ਉਹ ਦਿੰਦੇ ਅਸੀਂ ਦੋ ਸੌ ਚਾਲੀ ਰੁਪਏ ਜੀ।
ਹੂੰ ਠੀਕ ਹੈ। ਤਾਂ ਸਾਥੀ ਵਿੱਚ ਡਿਜ਼ਾਈਨ ਦਿਖਾਈ। ਸਾਥੀਓ, ਤੁਸੀਂ ਜਿੱਥੇ ਆਪਣੀ ਗੱਡੀ ਪਾਰਕ ਕਰਨੀ ਆ, ਆਹ ਡਿਜ਼ਾਈਨ ਮੈਨੂੰ ਬੜਾ ਜਚਿਆ, ਆਹ ਬਹੁਤ ਅੱਛਾ ਲੱਗ ਰਿਹਾ, ਆਹ ਵੀ ਡਿਜ਼ਾਈਨ ਅੱਛਾ, ਆਹ ਵੀ ਅੱਛਾ ਆ।
ਡਿਜ਼ਾਈਨ ਸਾਡੇ ਕੋਲ, ਡਿਜ਼ਾਈਨ ਸਾਡੇ ਕੋਲ ਪੈਂਤੀ ਚਾਲੀ ਡਿਜ਼ਾਈਨ ਆ ਜੀ। ਡਿਜ਼ਾਈਨ ਬਹੁਤ ਆ, ਬਹੁਤ ਡਿਜ਼ਾਈਨ ਸਾਡੇ ਕੋਲ ਜੀ।
ਅੱਛਾ, ਇਹ 'ਚ ਵੀ ਪੈਂਤੀ ਚਾਲੀ ਡਿਜ਼ਾਈਨ ਹੈਗੇ ਆ। ਅੱਛਾ, ਜਿਹੜੀ ਤੁਸੀਂ ਇੱਕ ਸੌ ਸੱਤਰ ਵਾਲੀ ਕਹਿੰਦੇ, ਉਹ 'ਚ ਕਿੰਨੇ ਕੁ ਡਿਜ਼ਾਈਨ ਆ?
ਉਹਦੇ ਚੋਂ ਭਾਜੀ ਪੱਚੀ ਤੀਹ ਡਿਜ਼ਾਈਨ ਸਾਡੇ ਕੋਲ।
ਪੱਚੀ ਤੀਹ।
ਹਾਂਜੀ
ਆਹ ਗਰਾਊਂਡ ਆ ਜਿਹੜੀ ਪਾਰਕਿੰਗ ਵਾਲੀ ਹੈ, ਇਹ 'ਚ ਪੈਂਤੀ ਚਾਲੀ।
ਹਾਂ, ਪੈਂਤੀ ਡਿਜ਼ਾਈਨ ਹੈਗੇ ਆਪਣੇ, ਬਹੁਤ ਡਿਜ਼ਾਈਨ ਆ ਭਾਜੀ।
ਠੀਕ ਹੈ। ਡਿਜ਼ਾਈਨ ਮਤਲਬ ਆਪਣੇ ਕੋਲ ਬਹੁਤ ਸਾਰੇ, ਤੁਸੀਂ ਦਿਖਾਏ ਨਹੀਂ, ਰੇਟ ਹੀ ਦੱਸ ਦਿੰਦੇ ਆ।
ਦੋ ਵਜੇ ਚਾਰ ਵਜੇ ਚਾਲੀ ਡਿਜ਼ਾਈਨ ਹੋਣੇ ਭਾਜੀ ਸਾਡੇ ਕੋਲ।
ਹੂੰ ਓਕੇ, ਪੈਂਤੀ ਚਾਲੀ ਡਿਜ਼ਾਈਨ ਇਹਨਾਂ ਕੋਲ। ਪਾਰਕਿੰਗ ਵਾਲੀ ਜਿਹੜੀ ਟਾਇਲ ਤੁਸੀਂ ਲੈਣੀ ਆ ਔਰ ਸੋਲਿਡ ਲੱਗਦੀ ਆ, ਹੈਵੀ ਡਿਊਟੀ ਹੈ, ਤੇ ਇਹ ਕਹਿੰਦੇ ਕਿ ਦੋ ਸੌ ਸੱਠ ਰੁਪਏ ਚ ਦਵਾਂਗੇ, ਟੁੱਟਦੀ ਨਹੀਂ, ਚਾਹੇ ਜੇਸੀਬੀ ਖੜੀ ਕਰ ਲਈਏ,
ਹੈਵੀ ਡਿਊਟੀ ਭਾਜੀ, ਲਿਖਿਆ ਹੁੰਦਾ ਡੱਬੇ ਤੇ ਲਿਖਿਆ ਹੋਊਗਾ। ਹੂੰ ਜੇਵੀਸੀ ਤਾਂ ਮੈਂ ਕਹਿ ਨਹੀਂ ਸਕਦਾ ਭਾਜੀ।
ਫੋਰਚੂਨਰ।
ਹਾਂ, ਹੋਰ ਜੋ ਕੋਈ ਵੀ ਟੈਂਡਰ ਵਾਲੀ ਵੀ ਖੜੀ ਕਰ ਸਕਦੇ ਨੇ।
ਠੀਕ ਹੈ ਜੀ। ਅੱਛਾ ਜਸ ਭਾਜੀ, ਇਹ ਸੰਦ ਬੱਟਾ ਕੀ ਰੱਖਿਆ ਜੀ?
ਇਹ ਪੁਕਸੀ ਹੁੰਦੀ ਭਾਈ, ਟਾਇਲ 'ਚ ਲੱਗਦੀ, ਟਾਇਲ ਜਿੱਦਾਂ ਆਪਾਂ ਸਪੈਸ਼ਲ ਦਿੰਦੇ ਨਾ, ਹਾਂ, ਉਹਦੇ ਵਿੱਚ ਜੇ ਵਿੱਚ ਲੱਗਦੀ ਆ ਭਰਦੇ ਆਪਾਂ।
ਸਪੇਸ ਹੁੰਦਾ ਜਿਹੜਾ ਜੀ।
ਅੱਜ ਕੱਲ੍ਹ ਪੁਕਸੀ ਚੱਲਦੀ ਭਾਜੀ, ਇਹ ਨਿਕਲਦੀ ਨਹੀਂ, ਇਹ ਪੱਥਰ ਜੰਮ ਜਾ ਪੱਥਰ ਹੀ ਜੰਮ ਜਾਂਦੀ ਭਾਜੀ।
ਠੀਕ ਹੈ ਜੀ। ਇੱਕ ਉਹਦੀ ਕੁਆਲਿਟੀ ਨੂੰ ਹੋਰ ਵਧੀਆ ਕਰ ਦਿੰਦੀ ਆ, ਪਕੜ ਨੂੰ ਮਜ਼ਬੂਤ।
ਹਾਂ, ਕੁਆਲਿਟੀ ਪੱਕੀ ਹੋ ਜਾਂਦੀ ਭਾਜੀ, ਲਾਈਫ ਲੌਂਗ ਪੱਕੀ, ਫਿਰ ਪੱਕੀ ਨਿਕਲਣੀ ਨਹੀਂ।
ਅੱਛਾ, ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ, ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ, ਉਹ ਕਹਿੰਦੇ ਕਿ ਟਾਇਲ ਚੱਕ ਤਾਂ ਲਈਏ, ਇਹ ਕਹਿੰਦੇ ਗੁਜਰਾਤ ਦੇ ਰੇਟ ਤੇ ਦਿੰਨੇ ਆ, ਗੁਜਰਾਤ ਤੋਂ ਲੈ ਕੇ ਆਏ ਆ।
ਹਾਂਜੀ ਹਾਂਜੀ ਹੂੰ ਹੂੰ
ਜਿੱਦਾਂ ਹੁਣ ਟਾਇਲ ਚਪਕਾਤੀ ਕਿਤੇ ਇਹ ਨਾ ਹੋਵੇ ਛੇ ਮਹੀਨੇ ਬਾਅਦ ਟੁੱਟ ਕੇ ਡਿੱਗ ਜਾਵੇ।
ਨਹੀਂ ਨਹੀਂ ਭਾਜੀ, ਬੈਠੇ ਸੋ
ਹੂੰ ਨਹੀਂ, ਉਹ ਪੌਕਸੀ ਫੜੂਗੀ ਕਿ ਤੁਸੀਂ ਫੜੋਗੇ, ਤੁਹਾਡੀ ਕੁਆਲਿਟੀ ਫੜੂਗੀ?
ਭਾਜੀ। ਇਹ ਟਾਇਲ ਲੱਗਦੀ, ਟਾਇਲ ਦੀ ਕੁਆਲਿਟੀ ਕੋਈ ਖਰਾਬ ਤਰੇੜ ਆਉਂਦੀ, ਫਿਰ ਤਾਂ ਅਸੀਂ ਬੈਠੇ ਹਾਂ।
ਹੂੰ
ਹੁਣ ਮਿਸਤਰੀ ਲਾਉਣ ਦਾ ਵੀ ਫਰਕ ਪੈ ਜਾਂਦਾ, ਮਿਸਤਰੀ ਦਾ ਵੀ।
ਹੂੰ ਓਕੇ, ਮਿਸਤਰੀ ਗਲਤੀ ਨਾ ਕਰੇ, ਤੁਹਾਡੀ ਟਾਇਲ ਦੀ ਕੁਆਲਿਟੀ ਨਹੀਂ ਘੱਟ।
ਹਾਂਜੀ ਹਾਂ, ਟਾਇਲ ਦੀ ਕੁਆਲਿਟੀ 'ਚ ਬੈਠੇ ਹਾਂ।
ਠੀਕ ਹੈ। ਹੁਣ ਜਿਹੜੇ ਦੇਖ ਰਹੇ ਆ, ਜਿਨ੍ਹਾਂ ਨੇ ਹੁਣ ਨਵਾਂ ਘਰ ਸ਼ੁਰੂ ਕਰ ਲਿਆ, ਬਾਥਰੂਮ ਬਣਾਉਣੇ ਆ, ਟਾਈਲਾਂ ਲਵਾਉਣੀ, ਕਿਉਂਕਿ ਦੇਖੋ ਟਾਇਲ ਦੇ ਨਾਲ ਹੀ ਅੱਜ ਕੱਲ੍ਹ ਜਿਹੜਾ ਘਰ ਉੱਭਰ ਕੇ ਸਾਹਮਣੇ ਆਉਂਦਾ, ਘਰ ਦੀ ਜਿਹੜਾ ਐਲੀਵੇਸ਼ਨ ਹੈ, ਘਰ ਦੀ ਜਿਹੜੀ ਸਜਾਵਟ ਹੈ, ਉਹ 'ਚੋਂ ਟਾਇਲ ਦਾ ਰੋਲ ਸਭ ਤੋਂ ਅਹਿਮ ਹੈ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਅੱਜ ਕੱਲ੍ਹ ਮਾਰਬਲ ਪਿੱਛੇ ਹੋ ਗਿਆ ਹਨਾ।
ਸਭ ਵਧੀਆ ਹੁੰਦਾ ਜੀ। ਹਾਂਜੀ ਹਾਂਜੀ, ਮਾਲ ਲੱਗਦਾ ਬਹੁਤ ਘੱਟ।
ਤੇ ਜਿਹੜੇ ਮਨ ਬਣਾ ਰਹੇ ਆ ਕਿ ਯਾਰ ਜੱਸ ਭਾਜੀ ਕੋ ਜਾਈਏ ਕਿ ਨਾ ਜਾਈਏ, ਰੇਟ ਤਾਂ ਬਹੁਤ ਸਸਤਾ, ਕੁਆਲਿਟੀ ਕਿਹੋ ਜਿਹੀ ਹੋਊਗੀ, ਉਹਨਾਂ ਨੂੰ ਇੱਕ ਮੈਂ ਕਹਿੰਦਾ ਅਪੀਲ ਕਰ ਦਿਓ, ਬੇਨਤੀ ਕਰ ਦਿਓ।
ਹਾਂਜੀ ਹੂੰ ਰੇਟ ਕਿਤੇ ਵੀ ਟਰਾਈ ਮਾਰ ਕੇ ਆਇਓ। ਮੈਂ ਤਾਂ ਕਹਿੰਦਾ ਜੋ ਤੁਸੀਂ ਪਹਿਲਾਂ ਕਿਤੇ ਵੀ ਟਰਾਈ ਮਾਰ ਸਕਦੇ, ਸਹਿ ਟਰਾਈ ਮਾਰ ਸਕਦੇ ਰੇਟ ਦੀ, ਫਿਰ ਤੁਸੀਂ ਸਾਡੇ ਕੋਲ ਆਓ ਜੀ।
ਹੂੰ ਹੂੰ
ਕੁਆਲਿਟੀ ਵਧੀਆ ਹੋਊਗੀ, ਰੇਟ ਵੀ ਵਧੀਆ ਹੋਊਗਾ ਜੀ।
ਹੂੰ ਮਤਲਬ ਤੁਸੀਂ ਜੱਸ ਭਾਜੀ ਕੋ ਆਉਂਗੇ ਸਮਝ ਲਓ ਕਿ ਪੰਜਾਬ ਦੇ ਸਾਰੇ ਪਾਸੇ ਗੇੜਾ ਮਾਰ ਕੇ ਇੱਥੇ ਆ ਜਾਓ, ਤੁਹਾਨੂੰ ਐ ਲੱਗੂਗਾ ਗੁਜਰਾਤ ਦੇ ਰੇਟ ਮਿਲ ਗਏ।
ਹਾਂਜੀ ਹਾਂਜੀ।
ਹੈ ਮਾ ਬਚਾਉਣੇ ਵੀ ਆ ਕੁਛ ਕਿ ਬੰਦ ਕਰਕੇ ਜਾਣਾ?
ਦਸ ਕੁ ਰੁਪਏ ਰੇਟ ਰੱਖੀਦਾ ਭਾਜੀ, ਜ਼ਿਆਦਾ ਨਹੀਂ।
ਇਹ 'ਚ ਹੀ ਬਚਦਾ।
ਦਸ ਕੁ ਰੁਪਏ ਰੇਟ ਰੱਖੀਦਾ, ਜ਼ਿਆਦਾ ਨਹੀਂ ਰੱਖੀ, ਸਿਰਫ ਦਸ ਰੁਪਏ ਬਸ।
ਇੱਦਾਂ ਤਾਂ ਨਹੀਂ ਕਿਸੇ ਨੂੰ ਕੰਪੀਟੀਸ਼ਨ 'ਚ ਵੀ ਆਪਣਾ ਝੋਗਾ ਚੌੜ ਹੋ ਜਾਵੇ?
ਨਹੀਂ ਨਹੀਂ, ਦਸ ਰੁਪਏ ਰੱਖੀਦਾ ਭਾਜੀ, ਰੱਬ ਦੀ ਕਿਰਪਾ।
ਬਚਦਾ ਆ।
ਹਾਂ, ਬਸ ਦਸ ਰੁਪਏ ਭਾਜੀ ਭਾਜੀ।
ਮੈਂ ਕਿਹਾ ਕਿਤੇ ਇੱਦਾਂ ਨਾ ਹੋਵੇ ਕਿ ਮਾਲ ਖਾਲੀ ਕਰਕੇ ਕੈਨੇਡਾ ਜਾਣਾ।
ਨਹੀਂ ਨਹੀਂ, ਕਿਤੇ ਨਹੀਂ ਜਾਣਾ ਭਾਜੀ, ਇੱਥੇ ਰਹਿਣਾ ਆਪਾਂ, ਕਿਤੇ ਜਾਣਾ ਨਹੀਂ।
ਅੱਛਾ, ਪੰਦਰਾਂ ਸਾਲ ਤੋਂ ਕੰਮ ਚੱਲਦਾ, ਅਗਲੇ ਪੱਚੀ ਤੀਹ ਸਾਲ ਹੋਰ ਚਲਾਉਂਗੇ।
ਪੰਦਰਾਂ ਸਾਲ ਤੋਂ ਭਾਜੀ।
ਮਾਲਕ ਤੰਦਰੁਸਤੀ ਰੱਖੇ, ਮਾਲਕ ਤੰਦਰੁਸਤੀ ਰੱਖੇ, ਚਾਲੀ ਪੰਜਾਹ ਸਾਲ ਵੀ ਹੋ ਸਕਦਾ।
ਹਾਂ, ਮਾਲਕ, ਇਹ ਤਾਂ ਮਾਲਕ ਦੇ ਮਾਲਕ ਦੇ ਹੱਥ ਹੈ ਜੀ, ਇਹ ਤਾਂ ਮਾਲਕ ਦੇ ਹੱਥ ਹੈ, ਉਹ ਪਰਮਾਤਮਾ ਦੇ ਹੱਥ ਹੈ ਜੀ ਪਰਮੇਸ਼ਰ ਦਾ।
ਜੀ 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 ਚਲੋ ਠੀਕ ਹੈ ਜੀ, ਆਪਾਂ ਵੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ। ਭਾਜੀ ਉਹਨਾਂ ਨੂੰ ਮਿਲ ਕੇ ਬਹੁਤ ਚੰਗਾ ਲੱਗਾ। ਔਰ ਇਹ ਰੇਟ ਜਿਹੜੇ ਕਹਿੰਦੇ ਆ ਕਿ ਸਭ ਤੋਂ ਸਸਤੇ ਆ, ਇਹਨਾਂ ਦਾ ਦਾਅਵਾ ਹੈ ਕਿ ਪੰਜਾਬ ਦੇ ਸਭ ਤੋਂ ਸਸਤੇ ਰੇਟ ਹੈ, ਗੁਜਰਾਤ ਦੇ ਰੇਟਾਂ ਨਾਲ ਮੈਚ ਕਰਦਾ ਹੈ। ਔਰ ਹਾਲ ਦੀ ਘੜੀ ਘਰਾਂ ਦੀ ਜਿਹੜੀ ਸਜਾਵਟ ਹੈ ਉਹਦੇ 'ਚ ਅਹਿਮ ਰੋਲ ਜਿਹੜਾ ਆ ਉਹ ਟਾਇਲ ਦਾ ਹੀ ਆ। ਤੁਸੀਂ nawanshahr ਦੇ ਹੋ, ਰਾਹੋਂ ਦੇ ਹੋ, ਔੜ ਦੇ ਹੋ, ਮਾਛੀਵਾੜਾ ਸਾਹਿਬ ਦੇ ਹੋ, ਨਗਰ ਦੇ ਹੋ, ਲਸਾੜੇ ਦੇ ਹੋ, ਇਧਰੋਂ ਬੰਗਿਆ, ਬਹਿਰਾਮ, ਕਾਠਗੜ੍ਹ ਤੋਂ, ਇੱਕ ਵਾਰੀ ਜ਼ਰੂਰ ਇੱਥੇ ਗੇੜਾ ਮਾਰ ਜਾਓ।
ਹਾਂਜੀ, ਇੱਕ ਵਜੇ ਜ਼ਰੂਰ ਹੈ ਭਾਜੀ।
ਔਰ ਜਿਹੜੇ ਤੁਹਾਡੇ ਰਿਸ਼ਤੇਦਾਰ ਨਾਲ ਤੁਹਾਡੀ ਬਣਦੀ ਆ, ਜਿਹਦੀ ਖੁਸ਼ੀ 'ਚ ਖੁਸ਼ ਹੁੰਦੇ ਆ, ਉਹਨਾਂ ਵੀਡੀਓ ਸ਼ੇਅਰ ਕਰ ਦਿਓ ਕਿ ਭਰਾਵਾ ਤੂੰ ਨਵਾਂ ਕੰਮ ਘਰ ਬਣਾਉਣ ਲੱਗਾ ਆ, ਸ਼ੁਰੂਆਤ ਕਰਨ ਲੱਗਾ ਜਾਂ ਪੁਰਾਣੇ ਨੂੰ ਰੈਨੋਵੇਟ ਕਰਨ ਲੱਗਾ, ਇੱਕ ਵਾਰੀ ਜੱਸ ਉਹਨਾਂ ਦੇ ਗੇੜਾ ਮਾਰਿਆ।
ਹੂੰ, ਹਾਂਜੀ ਹਾਂਜੀ, ਸਹੀ ਗੱਲ। ਹੂੰ ਹੂੰ
ਕੁਆਲਿਟੀ ਵੈਸੇ ਮੈਂ ਚੈੱਕ ਕਰ ਲਈ ਹੈ, ਹਾਲ ਦੀ ਘੜੀ ਸ਼ੋਰੂਮ ਦੇ ਅੰਦਰ ਜਿੰਨਾ ਮਾਲ ਪਿਆ ਉਹਦੀ ਕੁਆਲਿਟੀ ਅੱਛੀ ਆ, ਬਾਅਦ 'ਚ ਨਾ ਹੇਰਾ ਫੇਰੀ ਹੋਵੇ, ਧੋਖਾਧੜੀ ਨਾ ਹੋਵੇ।
ਇਹੀ ਹੈ ਮਾਲਕ। ਨਹੀਂ ਨਹੀਂ ਭਾਜੀ, ਮੈਂ ਡੱਬ ਮੈਂ ਤੁਹਾਨੂੰ ਡੱਬੇ ਉੱਤੇ ਦਿਖਾ ਦਿੰਦਾ, ਇਹੀ ਚੀਜ਼ ਹੋਊਗੀ ਪ੍ਰੀਮੀਅਮ ਕੁਆਲਿਟੀ।
ਦਿਖਾਓ ਜਰਾ ਕਿੱਥੇ ਪ੍ਰੀਮੀਅਮ ਲਿਖਿਆ।
ਆਹ ਦੇਖੋ ਭਾਜੀ,
ਦੇਖੋ ਸਾਡੇ ਜਿਹੜੇ ਪਰਿਵਾਰਕ ਜੀ ਆ ਨਾ, ਉਹਨਾਂ ਦਾ ਧੋਖਾ ਨਾ ਹੋਵੇ।
ਆਹ ਡੱਬੇ ਭਾਜੀ, ਆਹ ਆਹ ਲਿਖਿਆ ਹੁੰਦਾ ਭਾਜੀ ਕੁਆਲਿਟੀ ਪ੍ਰੀਮੀਅਮ ਲਿਖਿਆ ਭਾਜੀ।
ਕੁਆਲਿਟੀ ਪ੍ਰੀਮੀਅਮ ਵੀ ਇਹਨੂੰ ਮੰਨ ਲਈਏ, ਭਰੋਸਾ ਕਰ ਲਈਏ। ਤੇ
ਆਹ ਆਹ ਦੇਖੋ ਭਾਜੀ, ਡੱਬਾ ਦੇਖੋ, ਮੈਂ ਡੱਬਾ ਖੋਲ ਕੇ ਦਿਖਾਉਂਦਾ ਤੁਹਾਨੂੰ, ਉਹ ਕਹਿੰਦਾ ਪੈਕ।
ਇਹ ਸਾਰੇ ਇੱਦਾਂ ਦੇ ਕਿ ਚੁਣ ਕੇ ਲਿਆਂਦਾ?
ਨਹੀਂ ਨਹੀਂ ਭਾਜੀ, ਪਿੱਛੇ ਮਾਰੀ ਕਰ ਲਓ, ਪਿੱਛੇ ਲਿਓ ਸਟੋਰ 'ਚ, ਜੇ ਮਾਰੀ ਕਰ ਲਓ ਭਾਜੀ।
ਓਕੇ, ਕਸਟਮਰ ਆ ਕੇ ਆਪ ਵੀ ਰੈਂਡਮ ਚੈੱਕ ਕਰ ਸਕਦਾ।
ਆਹ ਲਓ ਭਾਜੀ, ਹਾਂਜੀ, ਆਹ ਦੇਖੋ ਭਾਜੀ।
ਠੀਕ ਹੈ ਜੀ, ਛੇ ਆ।
ਹੂੰ
ਅੱਛਾ, ਮੰਨ ਲਓ ਇੱਥੇ ਤੁਹਾਡੇ ਮਾਲ ਪਿਆ, ਕਸਟਮਰ ਆਉਂਦਾ ਆਰਡਰ ਦੇਣ ਤੋਂ ਪਹਿਲਾਂ ਉਹ ਰੈਂਡਮਲੀ ਕਹਿੰਦਾ ਮੈਂ ਆਹ ਚੱਕ ਕੇ ਖੋਲ ਕੇ ਦਿਖਾ ਦੇ, ਹੈਗਾ ਮੇਰਾ ਹੀ ਆ, ਚੱਕ ਕੇ ਖੋਲ ਕੇ ਦਿਖਾ ਦੇ, ਦੋ ਪੀਸ ਦਿਖਾ ਦੋਗੇ?
ਹਾਂਜੀ ਹਾਂਜੀ, ਹਾਂ ਦਿਖਾ ਦੂੰਗਾ,
ਮੰਨ ਲਓ ਕਿਸੇ ਨੇ ਦਸ ਪੀਸ ਲੈ ਕੇ ਜਾਣੇ ਆ, ਉਹ ਕਹਿੰਦਾ ਇੱਕ ਖੋਲ ਕੇ ਦਿਖਾ ਦੇ, ਚੈੱਕ ਕਰਾ ਦੋਗੇ?
ਹੂੰ ਦਿਖਾ ਦੂੰਗਾ, ਚੈੱਕ ਕਰਾ ਦੂੰਗਾ ਭਾਜੀ।
ਚਲੋ ਬਹੁਤ ਸ਼ੁਕਰੀਆ ਭਾਜੀ, ਬਹੁਤ ਮਿਹਰਬਾਨੀ। ਔਰ ਸੱਚੀਓ ਮੈਂ ਪਤਾ ਵੀ ਕਰਕੇ ਆਇਆ, ਮੇਰੇ ਫਾਦਰ ਸਾਹਿਬ ਕੰਸਟਰਕਸ਼ਨ ਫੀਲਡ 'ਚ ਹੀ ਰਹੇ ਆ, ਉਹਨਾਂ ਨੂੰ ਇਹਦੀ ਬਹੁਤ ਨੌਲੇਜ ਆ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਕਿ ਮਾਰਕੀਟ 'ਚ ਇੱਕ ਸੌ ਨੱਬੇ ਰੁਪਏ ਰੇਟ ਚੱਲਦਾ, ਜਿਨ੍ਹਾਂ ਨੂੰ ਤੁਸੀਂ ਇੱਕ ਸੌ ਸੱਤਰ ਕਹਿ ਰਹੇ ਹੋ, ਤੇ ਉਹ ਕਹਿੰਦੇ ਜੇ ਇਸ ਰੇਟ ਤੇ ਮਿਲ ਰਿਹਾ ਤਾਂ ਵਾਜਬ ਹੈ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਅਸੀਂ ਕਿਸੇ ਨੂੰ ਫੋਰਸ ਨਹੀਂ ਕਰਦੇ, ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆਓ, ਇਹਨਾਂ ਨੂੰ ਮੌਕਾ ਦਿਓ, ਤੁਹਾਨੂੰ ਚੰਗਾ ਲੱਗਾ ਆਰਡਰ ਦਿਓ, ਨਹੀਂ ਚੰਗਾ ਲੱਗਾ ਤਾਂ ਕੀ ਕਮੀ ਲੱਗੀ ਉਹ ਵੀ ਦੱਸ ਕੇ ਜਾਓ।
ਨਹੀਂ ਨਹੀਂ। ਹੂੰ ਹਾਂਜੀ ਹਾਂਜੀ
ਬੰਦਾ ਇੰਪਰੂਵ ਕਰਦਾ ਰਹਿੰਦਾ ਨਾ। ਔਰ ਮੈਨੂੰ ਉਮੀਦ ਹੈ ਕਿ ਜਿਹੜੇ ਆਉਣਗੇ ਖੁਸ਼ ਹੋ ਕੇ ਜਾਣ।
ਹਾਂਜੀ ਹਾਂਜੀ।
ਚਾਹ ਪਾਣੀ ਪਿਲਾ ਦਿਓ ਜਿਹੜੇ ਆਉਗੇ, ਜਿਹੜੇ ਆ ਕੇ ਪੀਬੀ ਬੱਤੀ ਦਾ ਨਾਮ ਲਓਗੇ, ਇੱਕ ਤਾਂ ਕੁਝ ਡਿਸਕਾਊਂਟ ਦੇਣਾ, ਇੱਕ ਚਾਹ ਪਾਣੀ ਠੰਡਾ ਐਨ ਸੇਵਾ ਕਰਕੇ ਤੋਰਨੀ।
ਕੋਈ ਨਹੀਂ ਭਾਜੀ, ਕੋਈ ਨਹੀਂ। ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਭਾਜੀ, ਜਸ ਭਾਜੀ ਮਿਲ ਕੇ ਬਹੁਤ ਚੰਗਾ ਲੱਗਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਹੂੰ
ਠੀਕ ਹੈ ਸਾਥੀਓ, ਬਣੇ ਰਹਿਣਾ ਪੀਬੀ ਬੱਤੀ nawanshahr ਨਾਲ। ਆਪਣੇ ਛੋਟੇ dinesh suri ਕੈਮਰਾ ਪਰਸਨ ਜਾਦੂ ਬੋਲਦੇ ਫਿਰ ਤੋਂ ਸਮਾਂਗੇ। ਲੇਕਿਨ ਤੁਸੀਂ ਰਾਹੋਂ ਵਿਖੇ ਜਸ tiles ਦੇ ਆਣਾ, ਔਰ ਜਿਹੜਾ welcome board ਹੈ ਉਹਦੇ ਬਿਲਕੁਲ ਨਾਲ, ਜਦੋਂ ਤੁਸੀਂ ਨਵੇਂ ਸ਼ਹਿਰੋਂ ਆਉਂਦੇ ਆ ਤਾਂ ਸੱਜੇ ਹੱਥ, ਰਾਹੋਂ ਤੋਂ ਆਉਂਦੇ ਆ ਤਾਂ ਖੱਬੇ ਹੱਥ ਜਸ tiles ਦੀ ਦੁਕਾਨ ਹੈ। ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰਕੇ ਤੁਸੀਂ ਆ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਹਾਂਜੀ। ਕਿਸਾਨ।